ਸਤਿ ਸ੍ਰੀ ਅਕਾਲ ਜੀ। ਭਾਈ ਆਏ ਵੇ ਆ ਦਰਸ਼ਨ ਦੇ ਖੇਤ ਚ।
ਸਾਹਿਬਜੋਤ ਦੇ ਖੇਤ
ਸੁਣਾ ਸਾਹਿਬਜੋਤ ਦੇ, ਸਾਹਿਬ ਦਰਸ਼ਨ ਦਾ ਸਾਹਿਬ ਪਹਿਲਾਂ ਬੁੜਾ ਹੀ ਬੁੜਾ ਹੀ ਪੁੱਛਣਾ, ਬੁੜੇ ਦੇ ਨਾਲ ਲਵਾਂਗੇ ਫਿਰ ਸਾਹਿਬਜੋਤ ਦਾ ਹੈ।
ਉਹਦਾ ਹੀ ਮੁੰਡਾ ਹਰਫੂਲ ਸਿੰਘ ਕਹਿ ਤੂੰ, ਹਰਫੂਲ ਸਿੰਘ।
ਫਿਰ ਬ- ਬਾਬੇ ਦਾ ਲੈਣਾ ਹਰਭੂਲ ਸਿੰਘ, ਜੇ ਉਹਦਾ ਵੀ ਗਾਹਾਂ ਜਾ ਲੈਣਾ ਫਿਰ ਬਾ- ਪੜਦਾਦੇ ਦਾ, ਫਿਰ ਹੰਸਾ ਸਿੰਘ।
ਹਾਂ
ਉਹ
ਆ ਗਿਆ ਭਾਈ।
ਇਹਨੇ ਇਹਨੇ ਪਤਾ ਕਿਆ ਕਰਿਆ? ਇਹਨੂੰ ਮੈਂ ਕਹਿੰਦਾ, ਮੈਂ ਕਿਹਾ ਆਹ ਵੱਢੀ ਯਾਰ। ਹੈਲੋ, ਇਹ ਕਹਿੰਦਾ ਰਸਤਾ ਖਰਾਬ ਹੋ ਜਾਣਾ।
ਹੂੰ ਕਿਹੜਾ
ਇਹਨਾਂ ਨੇ ਅੱਸੀ ਨਹੀਂ ਵੱਢੀ ਆਹ।
ਦੇਖੋ, ਪਰ ਰਸਤਾ ਉਹ ਲੱਗਦਾ ਠੀਕ ਆ ਵੀ ਆ ਭਾਰ ਪੈਣਾ ਇਹਨਾਂ ਦੇ ਦਬ ਜਾਣਾ।
ਇਹਨੇ ਦਵਾਈ ਤੇ ਇਹਨੇ ਬਹੁਤ ਕਰੀ ਯਾਰ।
ਦਵਾਈ ਤਾਂ ਬਹੁਤ ਲੱਗਦੀ ਹੁਣ ਆਪਾਂ।
ਜੇ ਜੇ ਇੱਕ ਵਾਰੀ ਆਹ ਅੱਸੀ ਵੱਢ ਹੋ ਜਾਂਦੀ ਨਾ, ਆਹ ਅੱਸੀ ਘਾਟ ਹੋ ਜਾਂਦੀ, ਉਹਦਾ ਵੀ ਮਿੱਟੀ ਆ ਜਾਂਦੀ, ਫਿਰ ਬਹੁਤ ਫਰਕ ਰਹਿਣਾ ਤਾਂ।
ਹਾਂ ਅੱਸੀ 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 ਕਾ ਕੇ ਇਹਨੂੰ ਨੀ ਕਰਦਾ, ਹੇਠਾਂ ਕਰਦਾ, ਨੀਵੀਂ ਕਰ ਦਿੰਦਾ।
ਜੇ ਇੱਥੇ ਤਾਂ ਟਰੇਲਾ ਦਬਦਾ ਵੀ ਆਇਆ, ਅੱਸੀ ਵੀ ਕੱਢਣਾ ਇਹਨੇ ਆ ਕੇ। ਇੱਕ ਮੈਂ ਇਹਨੂੰ ਆਫ ਕਿਹਾ ਤਾਂ ਉੱਥੇ ਤੇ ਮੈਂ ਤਾਂ ਹੀ ਕਹਿੰਦਾ ਇਹਨੂੰ, ਮੈਂ ਤੇਰਾ ਭਈਆਂ ਨੇ ਗਿੱਲਾ ਕਰੀ ਜਾਣਾ, ਆਪਾਂ ਭਈਏ ਭਾਂਡੇ ਧੋਂਦੇ, ਪਾਣੀ ਪੀਂਦੇ, ਨਹਾਉਂਦੇ ਆ।
ਇਹਦਾ ਹੁਣ ਅਸਰ, ਇਹਦਾ ਅਸਰ ਇੱਧਰ ਹੈਗਾ ਦਾ ਦਾ ਬਣਾਈ ਨਾ।
ਹੈ ਤੈਨੂੰ ਮੈਂ ਉਹੀ ਦੱਸਦਾ, ਇੱਥੇ ਤੇ ਹੀ ਪਾਣੀ ਆ ਗਿਆ ਜਿਹੜਾ ਇਹਨੇ ਵਾਹ ਕੇ ਗਿਆ, ਉਹ ਉੱਥੇ ਤੇ ਆਏ ਲਿਆਉਂਦਾ ਨਹੀਂ, ਤਿਰਛੀ ਹੋਰ ਹੋ ਜਾਂਦੀ।
ਹੁਣ ਤੇ ਟਰਾਲੀ ਹੋਣੀ, ਇੱਕ ਟਰਾਲੀ ਵੀ ਬਹੁਤ ਉਹ ਆ ਨਾ ਲੰਬੀ ਬਹੁਤ ਟਰਾਲੀ, ਉਹ ਮੁੜਨੀ ਟਰਾਲੀ ਉਰ ਨੂੰ ਆ, ਜੇ ਮਾਈ ਲੰਬੀ ਕਰ ਲਾ ਟਰਾਲੀ ਲੰਬੀ ਆ, ਟਾਇਰ ਪਿੱਛੇ ਉਰ ਨੂੰ ਮੋੜਨੇ ਉਹਨੇ।
ਹਾਂ ਹੋਰ ਹੈ ਮੋੜਨੀ ਦਾ ਉਰੀ ਐ। ਹੁਣ ਟਰੇਲਾ ਟਰੇਲੇ ਟਾਇਰ ਤਾਂ ਆਉਣਾ ਉਰੀ, ਇੱਥੇ ਆਉਣਾ ਨਾ ਟਰੇਲੇ ਟਾਇਰ, ਉਹ ਜੇ ਪੂਰਾ ਦੱਬ ਕੇ ਰੱਖੂਗਾ ਉੱਧਰ, ਅੰਦਰਲਾ ਟਾਇਰ ਉਰੇ ਆਉਣਾ ਇਹਦਾ, ਸਮਝਿਆ?
ਹਾਂ ਹਾਂ ਤਾਂ ਉਰੇ ਆਉਣਾ ਦਬੂਗਾ ਭਾਈ।
ਆ ਅੱਸੀ ਗਿਆ, ਮੈਂ ਤੂੰ ਫਾਲੇ ਨਾ ਪੱਟ ਲਾ ਅੱਸੀ।
ਟੋਜਨ ਟੋਜਨ ਪਾ ਕੇ ਹੀ ਲਿਆ ਵੇ ਹੁਣ
ਉਹ ਅੱਸੀ ਦਾ ਅੱਸੀ ਦਾ ਪਤਾ ਕਿਆ ਚੱਕਰ ਤਾਂ ਅੱਸੀ ਨੂੰ
ਟਰਾਲਾ ਅੱਸੀ ਵਰਾ ਅੜਨਾ, ਅੱਸੀ ਕਿਹੜੇ ਭੰਨ ਆਉਣੀ ਇਹਦੀ ਬਹੁਤ ਆ।
ਤੈਨੂੰ ਮੈਂ ਉਹੀ ਤਾਂ ਇਹਨੂੰ ਕਹਿੰਦਾ, ਮੈਂ ਕਿਹਾ ਫਾਲੇ ਨਾਲ ਪੱਟ ਲਾ ਇੰਨਾ ਕਾਏ ਪੱਟ ਕੇ ਇਹਦੇ 'ਤੇ ਮਿੱਟੀ ਦਾ ਆਈ ਜਾਣੀ ਸੀ ਦੁਬਾਰਾ, ਜਾਣੀ ਜੇ ਟਾਇਰ ਦਬਦਾ ਹੁੰਦਾ ਨਾ ਪਿੱਛੇ, ਅੱਸੀ ਕੋਲ ਲੱਗ ਜਾਣਾ ਤਾਂ ਉਹਨੇ।
ਹਾਂ ਇਹਨਾਂ ਪੱਟ ਲੈਂਦਾ। ਹੂੰ ਹੂੰ
ਆਹ ਹੁਣ ਅੱਸੀ ਆ ਉਰੇ, ਕੰਡਾ ਹੈ ਵੀ ਦੋ ਡੇਢ ਫੁੱਟ ਦੀ ਆ ਇਹ।
ਆ ਸੀ ਆ ਭਾਈ ਹੈ ਉਹ। ਹਾਂ
ਫੇਰ
ਸੜਕ ਮੈਂ ਨੀ ਨੀਵੀਂ ਕਰ ਲੈਂਦਾ ਨਾ, ਇੱਕ ਵਾਰ ਜੇ ਟਾਇਰ ਚਾੜ ਕੇ ਨੀਵੀਂ ਪਰ ਫਿਰ ਉੱਪਰ ਪੱਕਾ ਉਹ ਰਸਤਾ ਨਹੀਂ ਖਰਾ, ਮਿੱਟੀ ਦਾ ਪਾਉਣੀ ਆ ਉਹਨੇ ਫੇਰ ਜਾ ਜਾਮ ਜਾਣਾ ਯਾਰ।
ਨੀਵੀਂ ਗੱਲ ਦਾ ਉੱਪਰ ਮਿੱਟੀ ਆ ਜਾਂਦੀ। ਉਹ ਕਹਿੰਦਾ ਖਰਾਬ ਹੋਣਾ ਰਸਤਾ, ਮਾਰਾ ਖਰਾਬ ਨਹੀਂ ਹੁੰਦਾ, ਤਾਂ ਮਿੱਟੀ ਵੀ ਤਾਂ ਆ ਜਾਣੀ, ਮਿੱਟੀ ਨਹੀਂ ਪਾਉਣੀ। ਹੋਰ
ਬਾਕੀ ਹੁਣ ਦੇਖਦੇ ਆ ਭਾਈ ਬਈ ਟਰਾਲਾ ਦਾ ਹੋ ਗਿਆ ਸੈੱਟ,
ਹੂੰ ਹੋਰ ਕਿਆ।
ਹੁਣ ਦੇਖਦੇ ਆ ਵੀ ਟੋਚਨ ਪੈਂਦਾ ਕਿ ਨਹੀਂ, ਉਹ ਤਾਂ ਪਾਊਗਾ ਹਲੇ ਨਹੀਂ ਮੈਂ ਉਹ ਨਾ।
ਹੂੰ ਉੱਥੇ ਵੀ ਮੈਂ ਤਾਂ ਹੀ ਗਿਆ ਤਾਂ ਕਢਵਾਉਣ, ਕਾਲਾ ਆ ਗਿਆ ਮਿੱਲ ਤੇ, ਮੈਂ ਕਿਹਾ ਰੱਸੇ ਫੜਾ ਜਾ ਮੈਨੂੰ ਆਉਂਦਾ ਹੀ, ਜਦੇ ਫੜਾ ਗਿਆ ਵਾ, ਜਦੇ ਮੈਂ ਇਹਨੂੰ ਲੈ ਕੇ ਗਿਆ ਰੱਸੇ ਭਈਏ ਖੜੀ ਤੇ ਲੱਦ ਕੇ ਪਿਛਲੀ ਭਰੀ।
ਹਾਂ ਹੂੰ ਹੂੰ ਹੂੰ
ਹੁਣ ਰੱਸੇ ਪਵਾ ਕੇ ਮੈਂ ਨਾਲੇ ਟਰੇਲਾ ਕਢਾਇਆ ਆਉਂਗਾ, ਉੱਥੇ ਪਤਾ ਨਹੀਂ ਨਾ ਲੱਗਦਾ ਜੇ ਕੋਈ ਉੱਧਰ ਇੱਧਰ ਤੇ ਆ ਜਾਵੇ, ਫਿਰ ਖੇਤ ਮੇ ਰੋਕ ਜਾਂਦਾ ਟਰੈਕਟਰ। ਫਿਰ ਜੇ ਚੜਾਈ ਵੀ ਆ ਗਿਆ ਫੇਰ ਨਹੀਂ ਰੁਕਣਾ ਇਹਨੇ, ਪੱਕੀ ਸੜਕ 'ਤੇ ਚੜਦਾ। ਹੁਣ ਇੱਧਰ ਵੀ ਗੰਨਾ, ਇੱਧਰ ਇੱਧਰ ਵੀ ਨਹੀਂ ਦਿਖਦਾ ਕੁਛ, ਉੱਧਰ ਵੀ ਨਹੀਂ ਦਿਖਦਾ, ਫਿਰ ਤਾਂ ਹੀ ਕਢਵਾ ਕੇ ਆਇਆ ਤੈਨੂੰ ਮੈਂ।
ਹੂੰ
ਫਿਰ ਭਾਈ ਮੈਂ ਹੁਣ ਇਹਨੂੰ ਕਿਹਾ ਹੁਣ ਆ ਜੀ ਆਪਣਾ ਭਾਈ ਹੌਲੀ ਹੌਲੀ ਮੈਂ ਚੱਲਿਆ, ਦੇਖਾਂ ਮੈਂ ਸੰਬੰਧ ਮੰਦਰ ਠੰਡ ਬਹੁਤ ਹੈ। ਇੱਕ ਹਲੀ ਮੈਂ ਨੂੰ ਠੰਡ ਲੱਗ ਗਈ ਰਾਤ, ਠੰਡ ਲੱਗੀ ਵੀ ਹੁਣ ਸਵੇਰ ਦਾ ਡਾਕਟਰ ਆਉਂਦਾ।
ਹੂੰ
ਹਾਂ ਆ ਗਏ ਸਾਰੇ ਹੀ, ਚਲੋ ਚਲੋ ਲਗਾ ਦੋ, ਇੱਥੇ ਵੀ ਰਹਿ ਗਈ ਸੌ ਡੇਢ ਸੌ ਭਰੀ ਹੈ ਜਾਂ ਆ ਗਈ। ਆ ਦੇਖਦਾ ਪਾਲਟਣ ਹੁਣ ਇਹਨਾਂ ਨੇ ਹੁਣ ਦਸ ਮਿੰਟ ਲਾਉਣੇ ਆ। ਹੈ ਸਾਰੇ ਹੀ ਆ ਗਏ ਭਈਏ, ਸਾਰੇ ਭਈਏ ਆ ਗਏ।
ਹੂੰ ਆ ਗਏ ਭਈਏ ਸਾਰੇ।
ਇਹ ਤਾਂ ਚੱਲੇ ਤੇ ਵੱਢਣ, ਮੈਂ ਹੁਣ ਵੱਢ ਗਿਆ ਕਰੂੰਗਾ ਜਦ ਤੁਸੀਂ ਅਗਲੇ ਤੇ ਵੱਢ ਜਾਣਾ, ਇਹਨੂੰ ਤਾਂ ਦੇਖਣੇ ਤੇ ਹਟ ਜਾਣਾ ਤੁਹਾਨੂੰ।
ਹੂੰ ਹੂੰ
ਫੇਰ ਲੰਬੜਦਾਰ ਕਹਿੰਦਾ ਚਲੋ, ਕਹਿੰਦਾ ਲੜਾਈ ਵਿਆਹ ਨਵੇੜੋ ਮਾ ਦਿਨ ਦਿਨ ਹੁਣ, ਠੀਕ ਨਹੀਂ ਗੱਲ?
ਆਹ ਨਵੇੜ ਦੋ। ਹੋਰ ਕਿਆ।
ਹੁਣ ਤਾਂ ਹੀ ਸਾਰੇ ਉਹਦੇ ਨੂੰ ਆ ਗਏ ਇਹ, ਕਹਿੰਦੇ ਵੱਢਣ ਚੱਲੋ ਉੱਥੇ ਨੂੰ। ਮੈਂ ਵੱਢੂੰਗਾ ਗਿਆ ਤੁਸੀਂ।
ਧੁੰਦ ਵੀ ਆ ਗਈ, ਧੁੰਦ ਆ ਗਈ, ਧੁੰਦ ਵੀ।
ਹੋਰ ਧੁੰਦ ਵੀ ਫੁੱਲ ਆ ਗਈ ਨਾਲੇ। ਹੁਣ ਯਾਰ ਖੇਤ ਮੈਂ ਜਾ ਕੇ ਕਿਆ ਦੇਖਣਾ ਤੈਨੂੰ, ਜਾਨੂੰ ਇਹਨੇ ਅਗਲੇ ਦੂਏ ਦੇ ਵੱਢ ਮੈਂ ਤਾਂ ਇੰਨੂੰ ਹਨੇਰਾ ਹੋ ਜਾਣਾ ਤਾਂ ਤੁਰ ਕੇ ਹੀ ਜਾਣਾ ਤਾਂ।
ਹੂੰ
ਹਾਂ, ਆ ਜਾਓ ਆ ਜਾਓ, ਤੁਹਾਨੂੰ ਵੀ ਉਡੀਕਦੇ ਆ, ਸੌ ਭਰੀ ਪਈ ਆ ਜਾਂ
ਲੈ ਭਾਈ ਆ ਗਈ ਟੀਮ ਸਾਰੀ।
ਆ ਇੰਜਣ ਇਹਨਾਂ ਦਾ ਮੂਹਰੇ ਮੂਹਰੇ ਇੰਜਣ ਆਉਂਦਾ, ਜਿੱਧਰ ਨੂੰ ਨਾ ਜਾਣਾ ਉੱਧਰ ਨੂੰ ਜਾਣਾ ਇਹਨਾਂ ਨੇ।
ਉਹ ਹੈ ਇੰਜਣ ਵਾਲਾ ਡੱਬਾ।
ਈਟੀ ਵਾਲਾ ਡੱਬਾ ਪਿੱਛੇ ਆਉਂਦਾ
ਹਥਿਆਰ ਤਕੜੇ ਲਈ ਫਿਰਦੇ ਵੀ ਹਥਿਆਰ
ਹੈ ਨਾ ਨਾ ਬਾਈ, ਇਹਦੇ ਨਾਲ ਪਟਾਂਗਾ ਬਹੁਤ ਹੁੰਦਾ, ਭਰੀ ਵੀ ਇੱਕੇ ਪੈਂਦਾ, ਭਰੀ ਨੂੰ ਵਿਛਾ ਕੇ ਰੱਖ ਦਿੰਦਾ।
ਬਹੁੜਾ ਕਰਦੇ ਆ। ਹਾਂ, ਆਹ ਦੇਖ ਹਥਿਆਰ ਭਾਈ,
ਗੜਾਸੇ ਵਾਲੇ ਨੇ ਕੰਮੇ ਛੱਡਤਾ, ਸਾਰੇ ਇਹੋ ਜਿਹੇ ਬਣਾ ਲਏ ਉਹਨੇ, ਸਾਰੇ ਇਹੋ ਜਿਹੇ ਬਣਾ ਲਏ,
ਆਹ ਆਹ ਹਥਿਆਰ ਦੇਖ ਆਹ। ਨਾਲੇ ਹਲਕੇ ਆ, ਭਾਰ ਨਹੀਂ ਬਹੁਤਾ।
ਵਜਨ ਹੀ ਉਹ ਨਹੀਂ ਆਰ ਆਏ ਭੱਜ ਆਏ ਹਲੇ ਹਿਲਦੇ ਸਾਰੇ, ਦੇਖ ਲੈ ਹੌਲੇ ਆ ਨਾਲੇ, ਪਰ ਤਿੱਖਾ ਬਹੁਤ ਹੈ।
ਫਰਨ ਫਰਨ ਚੱਲਦੇ ਆ। ਹੂੰ।
ਇੱਕ ਵਾਰੀ ਪਿਆ ਗੜਾਸੇ ਚਾਰ ਵੱਧ ਜੇ ਭਰੀ ਪਰ ਇੱਕੇ ਪੈਂਦਾ ਇਹਦਾ, ਬਹੁਤ ਲੂਟ ਹੈ ਇਹ।
ਲੋ ਬਈ, ਟਰਾਲੀ ਲੋਡ ਹੋ ਗਈ ਸਾਹਿਬਜੋਤ ਵਾਲੀ ਤੇ ਹੁਣ ਲੱਗੇ ਆ ਲੀ। ਹਲੇ ਥੋੜੀ ਜਿਹੀ ਨਰਮ ਆ, ਉਹਦੇ ਕਰਕੇ ਟੋਚਨ ਪਾਇਆ ਏ ਵੀ ਅਗਲੀ ਟਰਾਲੀ ਨੂੰ ਫਿਰ ਕੱਲਾ ਚੜਿਆ ਕਰੂਗਾ ਟਰੈਕਟਰ। ਥੋੜੇ ਜਿਹੇ ਖੇਤ ਵੀ ਗਿੱਲੇ ਇਹਦੇ, ਪਾਣੀ ਖੜ ਗਿਆ ਤਾਂ ਮੀਂਹ ਵਾਲਾ ਉਹਦੇ। ਬਾਕੀ ਦੇਖਦੇ ਆ ਹੁਣ। ਧੁੰਦ ਪਈ ਵੀ ਬਾਈ ਪੂਰੀ ਐਨ। ਤਿਆਰੀ ਹੈ ਜੀ ਬਸ, ਟੋਚਨ ਪੈ ਗਿਆ।
ਚੜ ਗਿਆ, ਚੜ ਗਿਆ, ਚੜ ਗਿਆ, ਚੜ ਗਿਆ, ਚੜ ਗਿਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਬਹਿ ਜਾ ਤੂੰ ਵੀ, ਰੋਨੋ ਖਿੱਚ ਲਾ ਮੰਜਾ।
ਨਾ ਨਾ, ਕੋਈ ਗੱਲ ਨਹੀਂ,
ਭਈਆ ਯਾਰ
ਮੌਸਮ ਦੇਖੋ ਜੀ, ਧੁੰਦ ਬਹੁਤ ਹੀ ਜ਼ਿਆਦਾ ਹੈ।
ਖੁੱਲਣਾ ਹੀ ਨਹੀਂ ਅੱਜ,
ਹੂੰ
ਇੱਕ ਵੱਜ ਗਿਆ ਜੀ।
ਅੱਜ ਨਹੀਂ ਉਤਰਨੀ ਮੈਂ।
ਗਾੜੀ ਹੋ ਗਈ ਸਮਾਂ ਕੋ।
ਕੱਲ ਤਾਂ ਅਸੀਂ ਮੱਥਾ ਟੇ- ਮੱਥਾ ਟੇਕਣ ਗਏ ਤੇ
ਕੱਲ ਕੱਲ ਦਸ ਕੁ ਵਜੇ ਚਾਨਣਾ ਹੋ ਗਿਆ ਦਾ।
ਹਾਂ
ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਆਏ ਆ ਜੀ।
ਹਾਂ ਭੀੜ
ਇੰਨੀ ਧੁੰਦ ਛੱਡ ਦੋ ਗੱਲਾਂ ਬਸ, ਭੀੜ ਨਹੀਂ ਹੈਗੀ, ਗੱਡੀ ਚੱਲ ਗਈ ਅੱਜ।
ਨਾ ਨਾ ਇਹਦੇ ਬਾਅਦ ਹੋਣ ਲੱਗਦੀ ਆ ਉਹ।
ਭੀੜ ਹੁਣ ਹੁਣ ਹੋ ਜਾਣੀ ਬਸ ਹੀ, ਸਾਜਰੇ ਸਾਜਰੇ ਟੇਕ ਗਏ।
ਪਹਿਲੀ ਤਰੀਕ ਤੇ ਬਸ ਊਂ ਵੀ ਭੀੜ ਹੀ ਭੀੜ ਹੈ।
ਨਾ ਨਾ ਉਹਦੇ ਇਹ ਟਾਈਮ ਤੇ ਜੱਟ ਸਾਜਰੇ ਲਾਏ ਇਹਨਾਂ ਨੇ।
ਉਦਣ ਆਏ ਆ ਨਾ, ਮੱਥਾ ਨਹੀਂ ਟੇਕ ਹੋਇਆ ਲੰਗਰ 'ਚ, ਕਿਉਂਕਿ ਲੰਗਰ 'ਚ ਤੇ ਜੀ
ਹੂੰ ਚਲੋ ਜਾਂ ਚਲੇ ਗਏ, ਹਾਜ਼ਰੀ ਲੱਗੀ ਬਸ, ਮੱਥਾ ਟੇਕ ਹੋ ਗਏ।
ਲੰਗਰ 'ਚ ਤਾਂ ਉੱਥੇ ਭੀੜ ਤੀ ਜ਼ਿਆਦਾ।
ਮੈਂ ਚੱਲ ਟੇਕ ਆਉਂਦੇ।
ਹਾਂ ਉਹਨਾਂ ਵਧੀਆ। ਹੈਲੋ ਬਾਈ। ਹਾਂ ਬਾ ਆਜੋ ਆਜੋ, ਅਸੀਂ ਇੱਥੇ ਹੀ ਬੈਠੇ ਆ। ਹਾਂ ਮੋਟਰ ਪਰ।
ਬੰਦੇ ਆਉਂਦੇ ਲੱਗਦਾ ਮੈਨੂੰ ਮਿਲਣ ਕੋਈ।
ਠੀਕ ਹੈ ਠੀਕ ਹੈ ਜੀ।
ਕੌਣ ਆਉਂਦਾ ਜੀ?
ਬਾਈ ਦਾ ਫੋਨ ਆਇਆ ਤਾ ਨਵੇਂ ਸ਼ਹਿਰ ਕੋਲ ਤੇ, ਮੱਥਾ ਟੇਕਣ ਆਏ ਵੀ ਚਮਕੌਰ ਸਾਹਿਬ, ਕਹਿੰਦੇ ਅਸੀਂ ਆ ਕੇ ਜਾਣਾ।
ਹੂੰ
ਮੈਂ ਕਿਹਾ ਆ ਜਿਓ ਯਾਰ, ਕਿਤੇ ਨਹੀਂ, ਮਿਲ ਕੇ ਜਾਓ ਭਾਈ, ਠੀਕ ਨਹੀਂ?
ਆਜੋ ਆਜੋ, ਕੋਈ ਨਹੀਂ। ਹੋਰ ਕੀ,
ਹੂੰ
ਹੂੰ
ਖੁੱਲੀ ਛੁੱਟੀ ਹੈ ਭਾਈ।
ਇੰਨੀ ਦੂਰ ਤੇ ਆਏ ਆ ਕਿ ਜੀ ਆਇਆਂ ਨੂੰ।
ਹੋਰ ਹਾਂ ਨਾਲੇ ਹੁਣ ਧੁੰਦ ਧੁੰਦ ਤੁਸੀਂ
ਜੀ ਆਇਆਂ ਨੂੰ, ਮੋਸਟ welcome ਜੀ।
ਆ ਡੀਜੀ ਦੇਖ ਲੈ, ਕਹਿੰਦਾ ਮੋਸਟ welcome ਜੀ।
ਵਿਹਲੀ ਐ।
ਠੀਕ ਆ।
ਮੁਫਤ।
ਨਾ ਨਾ, ਮੋਸਟ
ਮੁਗਤ ਸਾਨੂੰ ਤਾਂ
ਅੱਛਾ।
ਵੀ
ਮੋਸਟ
ਆਉਂਦੀ ਭਾਈ ਅੰਗਰੇਜ਼ੀ ਦੀ ਵੀ ਗੱਲ, ਇਹਦਾ ਹੁਣ ਡੀਸੀ ਜਾਣਾ ਤੁਸੀਂ ਜਾਣਾ।
ਹਾਂ ਹਾਂ,
ਨਾ ਵੀ ਦੇ ਲੈ ਕਿੱਦਾਂ ਅੰਗਰੇਜ਼ੀ ਤਾਂ ਆਉਣੀ ਚਾਹੀਦੀ ਹੈ ਡੀਸੀ।
ਹਾਂ ਆਉਂਦਾ ਦੇਖ ਤੂੰ ਡੀਸੀ ਸਰ।
ਡੀਸੀ ਆਉਦਾ ਵੀ ਦੇਖੋ।
ਉਹਦਾ ਤਾਂ ਕੰਮ ਜਾਂਦੇ ਨਾਂ ਸੁਣ ਕੇ ਹੀ।
ਹੂੰ
ਹੋਰ
ਹਾਂ,
ਲਾਈਟ ਸਵੇਰ ਦੀ ਪੰਜ ਵਾਰੀ ਆ ਲਈ ਹਸਵੀਰ, ਪੰਜ ਵਾਰੀ ਨਾ ਉੱਠ ਲਈ।
ਇਹਦਾ ਕਹਿੰਦਾ ਕੋਈ ਕਰਨ ਮੈਂ ਨਹੀਂ, ਦੇ ਨਾਲ ਕੁਛ ਨਹੀਂ।
ਬਾਬਰ
ਬੈਰੀ ਉਦਾਂ ਠੀਕ ਹੈ, ਤੈਂ ਕਾਹਨੂੰ ਪਾਣੀ ਲਾਉਣਾ?
ਯਾਰ ਦਰਖਤਾਂ ਪਰ ਨਾ ਬਾਈ ਧੁੰਦ ਪੈਣ ਕਰਕੇ ਉਸ ਦਰਖਤ ਝੁਕੇ ਵੇ ਆ, ਲਾਈਨਾਂ ਪਰ ਡਿਸਕਾਂ ਡੁਸਕਾਂ ਗਿੱਲੀਆਂ ਜਿਹੀਆਂ ਹੋਈਆਂ।
ਉਸ ਗਿਰਦੀ ਆ, ਡਿਸਕਾਂ ਗਿੱਲੀਆਂ, ਉਹ ਜਦੇ ਲਾਈਟ ਬੰਦ ਹੋ ਜਾਂਦੀ ਆਪਣੇ ਆਪੇ।
ਪਾਵਰ ਤਾਂ ਚੱਲ ਜਿੱਦਣ ਧੁੱਪ ਉਦਣ
ਹੂੰ
ਯਾਰ ਮੀਂਹ ਵੀ ਦੱਸਿਆ ਵਾ ਵਿੱਕੀ ਕਹਿੰਦਾ ਹੈ,
ਇਹਨੂੰ ਸਾਰੀ
ਇੱਕ ਉਹਦਾ।
ਇੱਕ ਦੋ ਦਾ ਕਹਿੰਦਾ ਮੀਂਹ ਦੱਸਿਆ ਵਾ।
ਚਾ ਕੋਈ ਨਾ, ਫਿਰ ਪਰਸੋਂ ਚੌਥੋਂ ਰੇ ਸੈੱਟ ਪਹਿਲਾਂ
ਹੋਰ ਕਿਆ
ਜੇ ਪੈ ਗਿਆ ਮਾੜਾ ਮੋਟਾ
ਕਹਿੰਦਾ ਦੇਖ ਲਓ।
ਹਾਂ
ਚੱਲ ਜੂਗਾ, ਰੇ ਰੂ ਪਿਆ ਵਾਂਗਾ।
ਨਾ ਨਾ ਠੀਕ ਆ। ਹੁਣ ਇਹ ਜੀ ਧੁੰਦ ਮਾ ਪਾਣੀ ਲਾਤਾ, ਮੀਂਹ ਪੈ ਗਿਆ ਫਿਰ ਤਾਂ ਮਰ ਜੂਗੀ ਜਿਹੜੀ ਪਾਉਂਦੀ ਹੁੰਦੀ ਆ ਉਹ ਵੀ।
ਉਹ ਚਾਬੀ ਫੜਾਉਣ ਚੱਲਿਆ ਘਰਾਂ ਚ ਲੈ ਲੈਂਦੇ ਕੁਛ ਬੋਲਣਾ।
ਸਿੱਲ ਨਹੀਂ ਜਾਣੀ ਹੈਗੀ ਖੇਤਾਂ ਦੀ, ਸੂਰਜ ਨਹੀਂ ਨਿਕਲਦਾ, ਸਿੱਲ ਜਾਣੀ ਨਹੀਂ।
ਹੈ ਜਾਣੀ ਉਹ ਨਹੀਂ ਹੁਣ ਸਿੱਲ ਕਿੱਥੇ ਜਾਣੀ ਹੈ?
ਕਬੂਤਰਿਆਂ ਨੂੰ ਵੀ ਠੰਡ ਲੱਗਦੀ ਮੈਨੂੰ ਲੱਗਦਾ, ਟੂੰ ਟੂੰ ਕਰੀ ਜਾਂਦੇ ਆ।
ਹੈ
ਉਹ ਕਬੂਤਰੇ ਆ
ਅਸੀਂ ਤਾਂ ਸੁਕਾਉਣੇ ਧੂਣੀ
ਠੰਡ ਹੈ
ਯਾਰ
ਲਾਈ ਸੀ।
ਧੂਣੀ ਕੋਲ ਆਉਂਦੀ ਇੱਥੇ ਜ਼ੋਰ ਲਾ ਲੈ ਭਾਈ, ਆਜੋ ਸੇਕ ਲੋ।
ਛੋਟੇ, ਮਾਂ ਇਹਨਾਂ ਦੀ ਵਿਛੜੀ ਵੀ ਆ, ਮਾਂ ਇਹਨਾਂ ਦੀ
ਹਾਂ।
ਹਾਂ
ਵਿਛੜੀ ਵੀ ਆਲੇ ਦਾਲੇ ਲੰਘ ਜਾਂਦੀ ਹੈ। ਹੁਣ ਇਹ ਕਦੇ ਉਰੇ ਕਦੇ ਉਧਰ, ਡਰਦੇ ਵੀ ਇੱਕ ਤੋਂ ਤੇ ਉਹ ਆ ਦੇਖ ਥੋੜੀ
ਹਾਂ ਉਹ ਹੁਣ ਪਹਿਲਾਂ
ਉੱਥੇ ਬਿਠਾ,
ਚੀਕੂ
ਉਰੇ ਬੈਠੇ ਤੇ ਇਹ,
ਤੂੰ
ਚੀਕੂ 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 ਜੀ
ਹੁਣ ਉੱਧਰ
ਉੱਧਰ ਬਿਠਾ ਦੇ।
ਲੱਗ ਜਾਂਦੇ ਕੰਮ।
ਆਪੇ ਯਾਰ ਇਹ ਉਹ
ਹਾਂ ਬਈ ਯਾਰ,
ਅੱਛਾ,
ਆਪੇ ਯਾਰ ਠੰਡ ਲੈ ਕੁੱਟੇ ਪਏ ਆ ਉਹ ਯਾਰ,
ਠੰਡ ਸਾਲੀ ਹੈ ਵੀ ਬਹੁਤ ਅੱਜ, ਅੱਜ ਬਾਈ ਜ਼ਿਆਦਾ ਹੈ ਠੰਡ।
ਠੰਡ ਜ਼ਿਆਦਾ ਹੈ।
ਆ ਤਾਂ ਇਹਨਾਂ ਨੇ ਨੈਟ ਵਾਸਤੇ ਬੁੱਕ ਕਰਿਆ ਹੋਇਆ ਇੱਥੇ ਹੁੰਦੇ।
ਅੱਛਾ,
ਉਹ ਦਿਨ ਵਾਸਤੇ
ਹਾਂ ਹਾਂ,
ਨਾਈਟ।
ਲਾਈਟ ਇੱਧਰ ਆ, ਦਿਨ ਉੱਧਰ ਆ ਦਿਨ।
ਨੈਟ ਇੱਧਰ ਹੁੰਦੇ ਸਾਰੇ, ਉੱਥੇ ਹੁੰਦੇ ਉਰੇ।
ਹਾਂ
ਹਾਂ,
ਇਹ ਵੀ ਥੱਲੇ ਤੇ ਲੈਦੇ ਲੈਦੀ ਜਗ੍ਹਾ ਪੈਂਦੇ ਆ।
ਹਾਂ ਹਾਂ।
ਲੈ ਭਾਈ ਆ ਗਿਆ ਟਰੈਕਟਰ ਸਿੰਘਾਂ ਦਾ ਮੁੜਿਆ।
ਲੈ ਭਾਈ ਟਰੈਕਟਰ ਆ ਗਿਆ ਉਹ ਭਾਈ
ਉਹ ਬਾਈ ਚਮਕੌਰ ਸਾਹਿਬ ਲੰਗਰ ਲਾਉਂਦੇ ਪਿਛਲੇ
ਜਿਹਦਾ
ਚਮਕੌਰ ਸਾਹਿਬ ਮੱਥਾ ਟੇਕ।
ਸਾਲ, ਮੈਂ ਕਹਿੰਦਾ ਇਹਨਾਂ ਨੂੰ ਆਪਾਂ ਨੇ ਬੀਜ ਵੀ ਦਿੱਤਾ ਤਾਂ ਛੱਬੀ ਦਾ ਉਹੀ ਆ ਇਹ ਮੁੰਡੇ।
ਨਹੀਂ, ਉਹ ਜਿਹੜੇ ਮਿਲ ਕੇ ਗਏ ਤੇ ਯਾਰ ਆਪਾਂ ਨੂੰ ਟਰੈਕਟਰ ਲੈ ਕੇ ਆਏ ਤੇ ਕੱਲ ਦੇ ਬਾੜੇ 'ਚ।
ਉਹੀ ਆ ਉਹੀ ਆ ਹਾਂ ਫਿਰ ਉਹੀ ਆ, ਇਹਨਾਂ ਨੂੰ ਬੀਜ ਨਹੀਂ ਤਾਂ ਦਿੱਤਾ, ਉਹੀ ਮੁੰਡੇ ਆ ਮੈਨੂੰ ਲੱਗਦਾ ਇਹ।
ਅੱਛਾ ਅੱਛਾ, ਆਹੋ ਇਹੀ ਹੈ। ਲੈ ਬਈ ਚਾਹ ਨੂੰ ਫੋਨ ਕਰ, ਫੋਨ ਘਰ ਨੂੰ
ਕਰ ਫੋਨ ਭਾਈ।
ਕਰਦੇ ਕਰਦੇ
ਚਾਹ ਨੂੰ ਫੋਨ ਕਰ ਆਪੇ। ਚਲੋ ਭਾਈ ਧੂਣੀ ਛੇਕਦੇ ਆ ਯਾਰ। ਬਾਈ ਆਏ ਵੇ, ਕਿਹੜਾ ਇਲਾਕਾ ਬਾਈ?
ਹੁਸ਼ਿਆਰਪੁਰ ਆ ਜੀ।
ਹੁਸ਼ਿਆਰਪੁਰ ਦੇ ਆ ਬਾਈ ਵੀਰ।
ਮਾਲਪੁਰ ਦੇ ਕੋਲ ਪਿੰਡ ਬਿਹਾਲਾ।
ਅੱਛਾ, ਤੇ
ਇਹ ਖੰਡਪਾਠ ਸਾਹਿਬ ਰੱਖਿਆ ਇਹਨਾਂ ਨੇ ਚਮਕੌਰ ਸਾਹਿਬ। ਆਏ ਸਾਲ ਕਰਾਉਂਦੇ ਵੀਰੇ ਹੈ?
ਹਰੇਕ ਸਾਲ ਬਾਈ ਮਿਲ ਕੇ ਜਾਂਦੇ ਬਾਈ ਆਪਾਂ ਨੂੰ ਇਹ।
ਆਏ ਸਾਲ, ਹਾਂਜੀ।
ਆਓ ਪਰ ਵੀ ਆਏ ਤੁਸੀਂ ਉੱਥੇ ਫੇਰ ਆਏ ਵੇ, ਆਪਾਂ ਨੂੰ ਮਿਲਣ ਆਏ ਵੇ ਵੀਰੇ ਅੱਜ।
ਹਾਂਜੀ ਹਾਂਜੀ।
ਕੱਲ ਵੀ ਫੋਨ ਆਇਆ ਇਹਨਾਂ ਦਾ, ਆਪਾਂ ਵੀ ਜਾਂਦੇ ਰਹਿੰਦੇ ਉੱਧਰ ਲੰਗਰ ਲੈ ਕੇ। ਆਇਆ ਹੁਣ ਉਰੇ ਨੂੰ ਯਾਰ,
ਹੁਣ ਸਾਡਾ ਬਾਬਾ ਹੀ ਡਾਊਨ ਹੋ ਗਿਆ ਸਾਡਾ ਯਾਰ।
ਆਹ ਮਿਲੋ ਜੀ ਬੰਦੇ ਨੂੰ, ਆਹ ਮਿਲੋ ਜੀ।
ਉਰੇ ਬੈਠ ਤੂੰ, ਤੇਰੀ ਜਾਣ ਪਛਾਣ ਕਰਾਈਏ। ਆ ਬੰਦਾ ਭਾਈ ਡਰਾਈਵਰ ਲੱਗ ਗਿਆ, ਟਰੈਕਟਰ ਚਲਾਉਂਦਾ ਤੂੰ
ਹਾਲੈਂਡ ਚਲਾਉਂਦਾ ਜੀ ਛੱਤੀ
ਆਨਲਾਈਨ
ਹਾਲੈਂਡ ਪੂਰਾ ਦਬਾ ਲੈਂਦਾ ਹੈ ਨਾ,
ਨਹੀਂ, ਆਨਲਾਈਨ ਛੱਤੀ ਤੀਹ।
ਹੋਰ ਨਹੀਂ ਚਲਾਉਂਦਾ।
ਹੋਰ ਵੀ ਚਲਾ ਲੈਂਦਾ।
ਬਾਕੀ ਵੀ ਚਲਾ ਲੈਂਦੇ ਜੀ।
ਤੂੰ ਸਾਡੇ ਕੋਲ ਰਹਿਣਾ, ਤੈਨੂੰ ਰੋਜ਼ ਇਹਨਾਂ ਨੂੰ ਵੀਡੀਓ 'ਚ ਦਿਖਾ ਦੇ ਕਰਨਾ। ਰਹਿਣਾ ਕਹਿੰਦਾ ਰਹਿਣਾ ਨਹੀਂ ਹੈਗਾ।
ਦੱਸ ਕਿਹੜੀ ਕਲਾਸ ਚ ਪੜਦਾ?
ਕਈ
ਦਸ ਦਸਵੀਂ ਚ ਜੀ।
ਦਸਵੀਂ ਪੜਦਾ
ਸੋਲਾਂ ਸਾਲ ਦਾ ਹੈ ਜੀ ਇਹ।
ਸੋਲਾਂ ਸਾਲ ਦਾ, ਥੋੜਾ ਜਿਹਾ ਕੱਦ ਜਿਹਾ ਵਿਚਾਰਾ ਮਾਰ ਖਾ ਗਿਆ।
ਯਾਰ, ਲੱਗਦੀ ਨਹੀਂ ਉਮਰ ਇਹਦੀ ਇੰਨੀ
ਇਹ ਸੱਚੀ ਹੈ।
ਉਹੀ ਕਹਿੰਦੇ ਲੱਗਿਆ ਨਹੀਂ ਹੈਗਾ,
ਇਹ ਨਾ
ਦੋ ਹਜ਼ਾਰ ਅੱਠ ਦਾ ਜਨਮ ਆ।
ਮੈਨੂੰ ਤਾਂ ਇਹਦਾ ਮੈਂ ਊਂ ਆਇਆ ਵਾ ਹੋਣਾ ਕੋਈ ਜਵਾਕ ਨਾਲ।
ਹੈ।
ਦੋ ਹਜ਼ਾਰ ਅੱਠ ਦਾ ਜਨਮ ਹੈ।
ਅੱਛਾ
ਦੋ ਹਜ਼ਾਰ ਅੱਠ ਦਾ ਪੀਜੀਆਈ ਲੈ ਗਏ ਸੀ ਇਸ ਤਰ੍ਹਾਂ ਹੀ।
ਉਹਦਾ ਤਿੱਖਾ ਪੂਰਾ ਇਹ
ਅੱਛਾ, ਬਾਹਰ ਨੂੰ ਪੂਰਾ ਵਿੜਦਾ ਹੈ।
ਉਹ ਫਿਰ ਡਾਕਟਰ ਕਹਿੰਦੇ ਵੀ ਤੁਸੀਂ ਕਿੱਥੇ ਰਹੇ, ਵੀ ਤੁਸੀਂ ਤੁਹਾਡੀ ਦਵਾਈ ਨਹੀਂ ਦਵਾਈ ਹੈਗੀ।
ਹਾਂ।
ਉਹਨੇ ਕਣਕ ਦੀ ਰੋਟੀ ਬੰਦ ਕਰਤੀ, ਦਵਾਈ
ਇਹਨੂੰ ਫਿਰ ਮੈਂ ਕਹਿੰਦਾ ਯਾਰ ਅਲਰਜੀ ਨਾ ਹੋਵੇ ਕਾਹੇ ਚੀਜ਼ ਤੇ।
ਇਹ ਬਾਈ ਬੰਦੇ ਨੂੰ ਹੁੰਦੀ ਆ ਇਹ,
ਲਾਈ ਦਵਾਈ ਲਾਈ ਉਹਨੇ
ਹੈਂ
ਪਤਾ ਨਹੀਂ।
ਨਹੀਂ, ਇਹਨੂੰ ਕਰਾਏ ਤੇ ਟੈਸਟ ਟੁਸਟ ਵੀ ਕਰਾਏ,
ਮੱਕੀ ਹੋ ਗਈ।
ਟੈਸਟ ਟੂਸਟ ਕਰਾ ਲੈਂਦਾ, ਸਾਰਾ ਕੁਝ ਕਰਾਇਆ।
ਬਾਕੀ ਸਾਰਾ ਸਹੀ ਹੈ।
ਅੱਛਾ,
ਹੂੰ
ਹਾਂ, ਕੋਈ ਕੈਲਸ਼ੀਅਮ ਕੁਲਸ਼ੀਅਮ ਕੋਈ ਕਮੀ ਪੇਸ਼ੀ ਕੋਈ ਨਹੀਂ ਹੈਗਾ।
ਤੇ ਫਿਰ ਕੁਦਰਤ ਵੱਲ ਤੇ ਹੀ ਆ ਫਿਰ ਇਹਨੂੰ।
ਹਾਂ,
ਕੁਦਰਤ ਵੱਲ ਤੇ ਜੀ।
ਪਰ ਇਹ ਜਿਹੇ ਬੰਦੇ 'ਚ ਗੁਣ ਬਹੁਤ ਹੁੰਦੇ ਬਾਈ।
ਲੈ ਹੋਰ ਪਿਆਰ ਬਹੁਤ ਲੈਂਦਾ, ਪਿਆਰ ਬਹੁਤ ਲੈਂਦਾ।
ਟਰੈਵਲ ਸਿਰੇ ਦਾ ਕਹਿੰਦੇ ਹੈ। ਹਾਂ ਠੀਕ ਹੈ, ਜਗਦਾ ਨਹੀਂ ਹੈਗਾ।
ਲੈ ਹੋਰ
ਹਾਂ ਪੂਰਾ ਬਸ ਦੇ ਆ ਸਾਡਾ ਬੰਦਾ ਵੀ ਆ ਪੱਕਾ ਤਾਂ ਦਿੱਲੀ, ਇੱਧਰ ਇਹ ਵੀ ਦਿੱਲੀ ਪੱਕਾ ਛੱਡਿਆ ਹੋਇਆ ਤਾਂ।
ਦਿੱਲੀ ਧਰਨੇ ਤੇ ਪੂਰਾ ਯੋਗਦਾਨ ਸੀ ਇਹਦਾ।
ਹੈ ਭਾਈ। ਅਸੀਂ ਤਾਂ ਜਾਣੇ ਆਉਣੇ ਵਾਲੇ ਤੇ ਭਾਈ ਦਸ ਦਿਨ ਲਾ ਕੇ ਆ ਜਾਂਦੇ ਤੇ ਇਹ ਪੱਕੇ ਛੱਡੇ ਹੋਏ ਤੇ।
ਹੂੰ। ਇਹਦਾ ਸ਼ਿਫਟ ਵਾਲੇ ਤੇ ਕਿਤੇ
ਹਾਂ ਬਾਕੀ ਦੇਖ ਲੈ ਹੁਣ ਧੁੰਦ ਦੇਖ ਲੈ, ਸਾਡੇ ਤਾਂ ਨਹੀਂ ਉਧਰ ਨਹੀਂ ਹੈ।
ਚੰਡੀਗੜ੍ਹ ਚੜ ਗਿਆ
ਨਹੀਂ, ਉਹ ਲੰਗਰ
ਲੰਗਰ ਨਹੀਂ ਲਾਉਂਦੇ ਵੀਰੇ ਉਰੇ?
ਕਹਿੰਦਾ,
ਸਾਡੇ ਤਾਂ ਜੇ ਰੋਪੜ ਧੁੱਪ ਨਿਕਲੇ, ਸਾਡੇ ਧੁੰਦ ਨਹੀਂ ਜਾਂਦੀ ਸਾਡੀ।
ਲੰਗਰ ਦੇ
ਹਰਜੀਤ ਕਹਿੰਦਾ ਚੜ ਗਿਆ ਇੱਥੇ ਸੂਰਜ।
ਤਿੰਨ ਦਿਨ ਲੰਗਰ ਹੀ, ਤਿੰਨ ਚਾਰ ਕੁ ਦਿਨ
ਚੜ ਗਿਆ ਚੰਡੀਗੜ੍ਹ ਚੜ ਗਿਆ ਹੈ ਤਾਂ ਸਾਡੇ ਨਹੀਂ ਚੜਿਆ ਭਾਈ ਹਲੇ।
ਉੱਥੇ ਲੰਗਰ ਹਾਲ ਦੇ ਵਿੱਚ ਹੀ ਲੱਗਦਾ।
ਖਾਸ ਲੰਗਰ ਹਾਲ ਚ
ਹਾਂ,
ਲੰਗਰ ਹਾਲ ਚ ਹੀ ਆ।
ਉਰੇ
ਕਹਿੰਦਾ ਇੱਥੇ ਸੂਰਜ
ਸਾਡੇ ਤਾਂ ਇੰਨੇ ਸਾਲੀ ਦੁਬਾਰਾ ਗਿਰਨੇ ਵਾਲਾ ਕੰਮ ਹੋ ਜਾਂਦਾ
ਚੜਨਾ ਆਪਣੇ
ਆ। ਚੰਡੀਗੜ੍ਹ ਫੋਨ ਆਇਆ, ਉਹਦਾ ਕਹਿੰਦਾ ਸਾਡੇ ਸੂਰਜ ਚੜ ਗਿਆ।
ਚਾਰ ਕੁ ਦਿਨ ਪਈ ਆ, ਤਿੰਨ ਚਾਰ ਕੁ ਦਿਨ ਪਈ ਆ।
ਮੈਂ ਕਿਹਾ ਇੱਥੇ ਨਹੀਂ ਵੜਦਾ ਹੁਣ।
ਹੁਣ ਜਿੱਦਾਂ ਅੱਜ ਉੱਥੇ
ਆਪਣੇ ਤਾਂ ਨਹੀਂ ਅੱਜ ਸੂਰਜ ਆਉਂਦਾ ਜੀ।
ਹਰਜੀਤ ਕਹਿੰਦਾ ਆ ਗਿਆ।
ਕਿੱਥੇ ਆਉਣਾ, ਪੌਣੇ ਦੋ ਹੋ ਗਏ,
ਹੂੰ
ਇਹਨੇ
ਤਿੰਨ ਤਿੰਨ ਸਾਢੇ ਤਿੰਨ ਵਜੇ ਧੁੰਦ ਫੇਰ ਆ ਜਾਂਦੀ ਸਾਡੇ।
ਧੁੰਦ ਸਾਡੇ ਫੇਰ ਆ ਜਾਂਦੀ, ਸਾਡੇ ਆਪਣੇ ਦਰਿਆ
ਯਾਰ ਬਾਈਪਾਸ ਤੇ ਗਾਹਾਂ ਮੌਸਮ ਠੀਕ ਹੋਊਗਾ।
ਅੱਜ ਤਾਂ ਆਉਣੀ ਆਉਣੀ ਸੂਰਜ ਨਹੀਂ ਆਉਣਾ
ਹਾਂ
ਦੇਖੇ
ਆ ਦਰਿਆ ਇੱਥੇ ਤੇ ਆਪਣਾ
ਨਹੀਂ, ਜਿੱਦਾਂ ਕੱਲ ਇਹਨੇ ਧੁੱਪ ਧੁੱਪ ਨਿਕਲੀ ਸੀ, ਅੱਜ ਨਹੀਂ ਲੱਗਦਾ ਜਿੱਦਾਂ।
ਹਾਂ
ਅੱਜ
ਨਹੀਂ
ਕੱਲ ਫਿਰ ਟਾਈਮ
ਕੱਲ ਤਾਂ ਗਰਮੀ ਸੀ, ਅੱਜ ਨਹੀਂ।
ਇੱਥੇ ਤਾਂ ਨਹੀਂ ਟੁੱਟੀ ਦੀ ਯਾਰ ਜਿਹੜੀ ਟੁੱਟੀ ਦੀ ਵੀਰ ਆ ਸਾਹਮਣੇ ਆ ਉਰੇ।
ਹਾਂ, ਇੱਥੇ
ਉਹ ਉੱਥੇ ਬੰਨ ਹੈ, ਹੁਣ ਤਾਂ ਦਿਖਦਾ ਕੁਛ ਨਹੀਂ। ਨਹੀਂ ਤਾਂ ਇੱਥੇ ਤੇ ਇੱਥੇ ਲਾਟ ਨਿਕਲੀ ਤੇ ਇੱਥੇ ਸਾਲੀ ਦੂਏ ਹੁੰਦੀ ਨਹੀਂ ਆਪਣੀ ਜਿਹੜੀ ਮੇਨ ਲਾਈਨਾਂ ਜਾਂਦੀਆਂ ਸਪਲਾਈ, ਸਪੈਦਾ ਚੱਕ ਕੇ ਸਾਲੀ ਨੇ ਉੱਪਰ ਮਾਰੇ ਉਹਦੇ ਦਿਲ ਪਾਣੀ।
ਜਿਹੜੇ ਸਫੈਦੇ ਸਾਲੇ ਬੜੇ ਟਾਵਰ 'ਤੇ ਗਿਰ ਗਿਆ,
ਅੱਛਾ ਜੀ।
ਉਹਦੇ ਉੱਪਰ ਮਾਰਿਆ ਜਾ ਕੇ ਸਾਲਾ, ਇੰਨੀ ਜ਼ੋਰ ਨਾਲ ਪਾਣੀ ਨੇ ਸਿੱਟਿਆ ਸਫੈਦਾ, ਬੜੇ ਬੜੇ ਸਫੈਦੇ ਤੇ
ਸਾਡੇ ਤਾਂ ਬਹੁਤ ਦਿਨ ਬਾਅਦ ਲਾਈਟ ਆਈ ਆ ਉਰੇ।
ਹਾਂ, ਲਾਈਟ ਤੋਂ ਬਿਨਾਂ ਵੀ ਔਖਾ।
ਖੰਭਾ ਇੱਕ ਵਾਰੀ ਲਾਲੇ ਹੋ ਗਿਆ ਸਾਲਾ, ਬੜਾ ਟਾਵਰ, ਅੱਗ ਵਾਲੀ ਪੂਰੀ ਜਿੰਨੂੰ ਉਨੀ ਅੱਗ ਵਾਲੀ ਉੱਪਰ ਨੂੰ
ਅੱਛਾ ਜੀ।
ਨੀ- ਨੀਲੀ ਅੱਗ ਦੀ ਬਹੁਤ ਲੰਬੀ ਲਾਟ।
ਲੰਬੀ, ਉਹਦਾ ਬੰਦੇ ਦੂਰ ਖੜਦੇ ਨੇ ਤਾਂ ਫੂਕ ਦਿੰਦਾ ਇਹ।
ਹਾਂ।
ਅਸੀਂ ਤਾਂ ਮਖੌਲੇ ਮੰਨੀ ਕੇ ਮੈਰ ਬਾਪੂ ਤਾਂ ਉਹ ਆਪਣੇ ਖੇਤਾਂ 'ਚ ਆਉਂਦੇ ਜਿਹੜੀ ਐਤਕੀ ਨਹੀਂ ਬਾਈ ਠੇਕੇ ਵਾਲੀ ਨੂੰ ਢਿੰਦੇ ਦਾ ਫੋਨ ਆਇਆ ਮੈਨੂੰ, ਕਹਿੰਦਾ
ਉੱਥੇ ਡਰਾ ਤਾਂ ਨੂੰ ਖੜਿਆ ਨਿਕਲ ਬਾਈ, ਇੰਨਾ ਪੜਾਕਾ ਪਿਆ,
ਅੱਛਾ।
ਹਾਂ, ਕਹਿੰਦਾ ਕਹਿੰਦਾ ਨਦੀ ਟੁੱਟ ਗਈ।
ਬਹੁਤ ਤਗੜਾ ਪੜਾਕਾ ਤਾ।
ਕਹਿੰਦਾ ਮੈਂ ਕਾਹਨੂੰ ਮਾਹੌਲ ਕਰੀ ਜਾਂਦਾ।
ਅਸੀਂ ਸਾਲੇ ਮਖੌਲ ਕਰਦੇ ਆ,
ਹੂੰ।
ਹਾਂ।
ਪਹਿਲਾਂ ਵੀ ਸਾਲੇ ਇੱਕ ਦੋ ਵਾਰੀ ਫੋਨ ਕਰਿਆ
ਲਾਟ ਨਿਕਲੀ ਸਾਲੀ, ਮਹਾ ਬਾਪੂ ਹੋ ਗਿਆ ਕੰਮ ਮੈਨੂੰ ਲੱਗਦਾ।
ਜਾਵਾਂਗੇ, ਮੰਨ ਲਾ ਵੀ ਸਫੈਦਾ ਕੇ ਟਾਵਰ ਉੱਪਰ ਗਿਰਿਆ ਵੀ ਟੁੱਟ ਗਈ ਨਦੀ, ਲਾਟ ਜਿੰਨੀ ਬੜੀ ਆ, ਪਟਾਕਾ ਪਿਆ ਬਹੁਤ ਬਹੁਤ ਦੂਰ ਸਹੀ ਸੁਣਿਆ, ਬਿੱਲੇ ਸਹੀ ਸੁਣਿਆ ਦੇਖ ਕਿੱਥੇ ਬਾਈ ਸੱਤ ਕਿਲੋਮੀਟਰ ਬਿੱਲਾ ਹੈ,
ਹੂੰ। ਬਹੁਤ ਬਹੁਤ ਨੁਕਸਾਨ ਬਹੁਤ।
ਹੂੰ।
ਉੱਥੇ ਸਹੀ ਸੁਣਿਆ ਕਹਿੰਦੇ।
ਕਰੰਟ ਕਿਤੇ ਥੋੜਾ ਉਹਦੇ 'ਚ
ਹੋਰ
ਏਦਾਂ ਵੀ ਕਿਸੇ ਦੀ ਜਾਨ ਮੰਨ ਲਓ ਬਚ ਗਈ, ਜੇ ਮੀਂਹ ਪਏ ਤਾਂ ਪਾਣੀ ਆਇਆ ਬਹੁਤ।
ਹਾਂ ਜੀ ਹਾਂ, ਟੁੱਟੀ ਪਿੰਡ ਦੇ ਸਾਹਮਣੇ ਦੀ ਵੀਰੇ ਯਾਰ, ਸਾਹਮਣੇ ਪਿੰਡ ਦੇ।
ਜੇ ਕਿਸੇ ਦੇ ਘਰ ਚਲ ਜਾਂਦਾ ਜਾਂ ਕੁਝ ਹੋਰ ਗੱਲ।
ਹਾਂ
ਮੁੰਡੇ ਮਾਰੇ, ਮੁੰਡੇ ਟੋਲਦੇ ਉੱਥੇ ਵੀ ਉਹ ਕਿੱਥੇ ਖਾਰ ਕਿੱਥੇ ਪਈ ਵੀ ਆ,
ਉਹ
ਦੋ ਸਾਲ ਪੈਪਾਂ
ਉਹ ਪਾਣੀ ਦਾ ਵਿੱਚ ਲੈ ਕੇ
ਖੱਡ ਬੰਦ ਕਰ
ਬੰਦੇ ਥੱਲੇ ਨੂੰ ਨਿਕਲੇ ਬੰਦੇ ਆਏ
ਦੂਰ ਮਾਰੇ ਵੱਟ ਕੇ
ਉਹ ਵਿੱਚ ਫਸ ਜਾਂਦੇ ਜਾਂ ਕੁਛ।
ਭੈਣ ਉੱਪਰ
ਵਿੱਚੋਂ ਨਿਕਲ ਕੇ ਜਾਂਦੇ।
ਜੇ ਕਿਤੇ ਉਹ ਮਿੱਟੀ ਥੱਲੇ ਜਾਂਦੇ ਮਰ ਗਏ ਤੂੰ ਤਾਂ
ਮਰ ਗਿਆ।
ਹੋ ਗਿਆ ਤਾਂ ਕੰਮ ਜਾ,
ਖੇਤਾਂ 'ਚ ਚੱਕੇ ਜਾ ਕੇ ਐਡੀ ਦੂਰ ਮਾਰੇ ਪਾਣੀ ਨੇ ਕੱਢ ਕੇ,
ਉਹਦਾ ਬਚਾਅ ਹੋ ਗਿਆ। ਸਾਨੂੰ ਬਸ ਆਹੀ ਮਾਰ ਮਾਰਦਾ ਪਾਣੀ ਦੀ, ਉਹ ਮਾਰ ਆ, ਸਾਨੂੰ ਹੋਰ ਕੁਝ ਨਹੀਂ ਹੈਗਾ।
ਬਹੁਤ ਥੋੜਾ ਔਖਾ ਕੰਮ।
ਬੈਠੇ ਵੀ ਗੱਬੇ ਆ ਨਾ, ਜੇ ਇੱਧਰ ਟੁੱਟ ਗਈ ਤਾਂ ਵੀ ਮਰ ਗਿਆ, ਜੇ ਟੁੱਟ ਗਈ ਤਾਂ ਵੀ ਮਰ ਗਏ।
ਹਰੇਕ ਸਾਲ ਬਾਅਦ ਜਿੱਦਣ ਮੀਂਹ ਪੈਣ ਲੱਗ ਗਿਆ ਹਾਹਾਕਾਰ ਮੱਚੀ ਜਾਂਦੀ ਆ। ਹੁਣ ਕਈ ਹੁਣ ਕਈ ਇਹਨਾਂ ਦੀ
ਪਰ ਐਨੀ ਕੁ ਮਹਾਰਾਜ ਦੀ ਕਿਰਪਾ ਸਾਡੇ ਪਿੰਡਾਂ 'ਚ ਪਾਣੀ ਨਹੀਂ ਆਇਆ, ਦੇਖ ਲੈ।
ਹੁਣ ਤਾਂ ਪੁਲ ਲੱਗ ਗਏ ਹੈ ਬਾਈ, ਹੁਣ ਤਾਂ ਪੁਲ ਲੱਗ ਗਏ ਉਰੇ।
ਇਹ ਬਚਾਇਆ।
ਹਾਂ।
ਪਹਿਲਾਂ ਤਾਂ ਪੁਲ ਵੀ ਨਹੀਂ ਹੁੰਦੇ, ਜੇ ਕਿਧਰੇ ਤੇ ਪਾਣੀ ਆ ਗਿਆ ਨਾ ਨੱਠਣ ਭੱਜਣ ਜੋਗੇ ਕਿਧਰੇ ਨਹੀਂ ਹੁੰਦੇ।
ਅੱਛਾ।
ਹੁਣ ਤਾਂ ਹਲੇ ਆਹ ਪੁਲ ਲੱਗ ਗਿਆ, ਇੱਧਰ ਲੱਗ ਗਿਆ,
ਹੂੰ
ਹੂੰ।
ਉੱਧਰ ਨਹਿਰ, ਇੱਧਰ ਦਰਿਆ, ਇੱਧਰ ਨਦੀ, ਇੱਧਰ ਨਦੀ, ਨਦੀ ਤੇ ਜਾਣੇ ਜੋਗੇ ਵੀ ਤੇ।
ਉਹ ਨਹੀਂ ਦਾ ਤਾਂ ਕੋਈ ਖਤਰਾ ਹੀ ਨਹੀਂ ਇੱਧਰ ਵਾਲੀ ਨਹਿਰ ਦਾ, ਨਹਿਰ ਦਾ।
ਉਹ ਨੀਵੀਂ ਨਾ ਨਹਿਰ, ਉਹਨੀ ਬਚਾਤੇ ਬਾਈ,
ਨਹਿਰ ਦਾ
ਨਹਿਰ ਦਾ ਨਹੀਂ ਪਾਣੀ ਆਉਂਦਾ, ਨਹਿਰ ਤਾਂ ਸਾਨੂੰ ਬਚਾ ਲਿਆ ਇੱਥੋਂ,
ਬਾਈ ਉਹਨੇ ਬਚਾਏ ਐਤਕੀ, ਉਹ
ਉਹਨੇ ਬਚਾਇਆ, ਟੁੱਟ ਗਈ ਉਹ।
ਉਹਦੇ ਵਿੱਚ ਨੂੰ ਟੁੱਟ ਗਈ ਨਾ।
ਬਚਾ ਗਈ ਉੱਥੇ ਵਿੱਚ ਨੂੰ ਲੰਘ ਗਈ ਉਹ
ਉਹ ਬਚਾ ਗਈ ਜਿਹੜੀ ਉੱਧਰ ਟੁੱਟ ਗਈ ਉੱਥੇ,
ਸ਼ਹਿਰ ਪਿੰਡ ਦੇ ਵਿੱਚੇ ਪਾਣੀ ਪਈ ਗਿਆ।
ਨਦੀ ਬਾਈ। ਟੁੱਟਣੀ ਸੀ ਉਹ ਨਹਿਰ ਚ ਨੂੰ, ਕਿਉਂਕਿ ਪਾਣੀਓ ਬਹੁਤ ਆ, ਉੱਪਰ ਨੂੰ
ਹਾਂ, ਪਾਣੀ ਬਹੁਤ ਆ।
ਉਹ ਨਹਿਰ ਥੋੜੀ ਗਾਹਾਂ ਟੁੱਟ ਗਈ ਜਾ ਕੇ, ਉਹਨਾਂ ਨੇ ਉੱਧਰ ਤਬਾਹੀ ਕਰਤੀ ਫਿਰ।
ਟੱਪਦਾ ਤਾ ਪਾਣੀ, ਉੱਥੇ ਨੂੰ ਘੱਗ ਪੈ ਗਿਆ, ਉਹਨੇ ਹੌਲੀ ਹੌਲੀ ਘੱਗ ਨੇ ਸਾਰਾ ਹੀ ਫੈਲਤਾ।
ਉਹਨੇ ਗਾਂਹ ਜਾ ਕੇ ਕੀਤਾ ਹੋਣਾ
ਉਹਨੇ
ਹਾਂ ਹਾਂ
ਕਿਤੇ ਨਾ
ਬਹੁਤ ਨੁਕਸਾਨ ਕਰਿਆ ਗਾਹਾਂ ਜਾ ਕੇ,
ਉੱਧਰ ਗਾਹਾਂ ਨਾ ਆ ਚਮਕੌਰ ਤੇ ਗਾਹਾਂ ਜਾ ਕੇ ਖੇਤਾਂ ਦੇ ਬਰਾਬਰ ਹੀ ਚੱਲਦੀ ਆ, ਉੱਧਰ ਨੂੰ ਟੁੱਟ ਗਈ ਸਾਲੀ ਜਾ ਕੇ, ਉਹ
ਬਹੁਤ ਨੁਕਸਾਨ ਕਰਿਆ ਉਹਨੇ।
ਉਹਨੇ ਤਾਂ ਨੁਕਸਾਨ ਕਰਨਾ ਹੀ
ਉਹ ਗਾਹਾਂ ਬਹੁਤ ਟੁੱਟੀ ਆ ਇਹ, ਰਾਹੇ ਕੋਲ ਬਹੁਤ ਕਰਿਆ।
ਦੋਰਾਹੇ ਕੋਲ ਬਹੁਤ ਕਰਿਆ ਉਹਨੇ।
ਹਾਂ ਹਾਂ
ਪ੍ਰੋਫੈਸਰ ਵੀ ਆ ਗਿਆ ਭਾਈ। ਹਾਂ ਭਾਈ, ਖੇਲਣ ਜਾਣਾ
ਕੈ ਵਜੇ ਮੈਚ ਹੈ?
ਮੈਚ?
ਬਹੁਤ ਵਧੀਆ।
ਆ ਬੰਦੇ ਨੂੰ ਵੀ ਮਿਲੇ ਯਾਰ, ਆ ਸਾਡੇ ਬੰਦੇ ਨੂੰ ਵੀ
ਇਹ ਉਮਰ ਨਾ ਛੋਟੀ ਦੇਖੀ ਆ, ਉਮਰ ਬਹੁਤ ਹੈ ਇਹਦੀ।
ਮੈਂ ਕਿੰਨੇ ਸਾਲ ਦਾ ਹੋਊਗਾ ਇਹ?
ਆਪਣੇ ਦੱਸ ਕਿੰਨੇ ਚਿਰ ਦਾ ਹੁੰਦਾ ਆ ਬੰਦਾ,
ਇਹਨੇ ਤਾਂ ਹੀ ਹੱਥ ਜਿਹਾ ਲਾਇਆ ਕੱਲ ਨੂੰ ਵੀ ਛੋਟਾ ਹੀ
ਮੈਂ ਵੀ ਦੇਖ ਜਾ ਕੇ ਜਾ ਕਿੰਨੇ ਸਾਲ ਦਾ ਹੈ।
ਦੱਸ ਕਿੰਨੇ ਚਿਰ ਦਾ ਖੜਾ ਕਰ ਦਿੰਦੇ ਲੈ,
ਦਸਵੀਂ ਚ ਪੜਦਾ
ਸੋਲਾਂ ਸਾਲਾਂ।
ਸੋਲਾਂ ਸਾਲਾਂ ਦਾ
ਸੋਲਾਂ ਸਾਲਾਂ ਦਾ।
ਉਹਦੇ ਵਰਗਾ ਬਸ, ਬਾਈ ਦੇ ਮੁੰਡੇ ਵਰਗਾ ਜਮਾ।
ਬਾਈ ਨਾ
ਹੈ ਬਾਈ ਆਇਆ ਲੈ ਲੈ।
ਹਾਂ, ਕਾਕੂ ਵੀ ਜਿੰਨਾ ਕੱਦ ਕਰਨਾ ਬਸ ਇਹਨੇ।
ਲੜਾਕਾ ਨਹੀਂ ਹੈ ਉਹ ਜਿੰਨਾ ਬਸ
ਨਹੀਂ, ਲੜਾਕਾ ਵਾਧੂ ਆ, ਗੁੱਸੇ ਖੋਰ ਬਹੁਤ ਭਾਜੀ।
ਹੈ, ਫਿਰ ਉਹੀ ਹੈ, ਫਿਰ ਉਹੀ ਚੀਜ਼ ਹੈ।
ਖੰਗਣ ਨਹੀਂ, ਖੰਗਣ ਨਹੀਂ ਦਿੰਦਾ ਕਿਸੇ ਨੂੰ।
ਸਾਡੇ ਵੀ ਹੈਗਾ ਇੱਕ ਮੁੰਡਾ।
ਨਾ ਨਾ, ਗੁੱਸੇ 'ਚ ਹੋ ਕੇ ਜਦੋਂ ਖਿੱਚ ਆ ਕੇ ਪੈ ਜਾਂਦਾ, ਪਰ
ਉਹਨਾਂ ਜੇ ਦੋ ਬੰਦੇ ਲੜਾ ਆਂਦਾ।
ਪੈ ਜਾਂਦਾ ਭਾਵੇਂ, ਭਾਵੇਂ ਆਪਣਾ ਹੀ ਹੋਵੇ ਭਰਈਆ,
ਫਿਰ ਭਰਈਆ ਬਹੁਤ ਹੁੰਦਾ ਇਹਦਾ ਬਾਅਦ ਚ।
ਹਾਂ
ਉਹ ਕੋਈ ਚੱਕਰ ਨਹੀਂ।
ਬੋਲਦਾ ਕਦ ਨਹੀਂ, ਢਿੱਲਾ ਜਿਹਾ ਬੈਠਾ ਹੀ।
ਗੁੱਸੇ ਨਹੀਂ ਹੈਗਾ, ਸਿਫਤਾਂ ਕਰਦੇ ਯਾਰ ਤੇਰੀਆਂ।
ਸਾਡੇ ਬੜੇ ਗੱਲਾਂ ਕਰਦੇ ਆ ਹੁਣ ਅਸੀਂ।
ਹਲੇ ਹਲੇ ਸੰਗ ਦਾ ਥੋੜਾ।
ਸੰਗਦਾ ਮਹਾ ਜੀ ਉਰੇ ਦੇਖ ਲੈ ਭਾਈ।
ਹੁਸ਼ਿਆਰਪੁਰ।
ਕਮਰੇ ਜਾ ਕਹੂਗਾ ਖਾਣਾ ਪਿੰਡ।
ਛੱਡਿਆ ਆਊਂਗਾ ਤੈਨੂੰ ਦਸ ਦਿਨ ਥਈ ਮੈਂ।
ਲੰਗਰ ਲੈ ਕੇ ਆਉਂਦੇ ਵੀਰੇ।
ਓਏ, ਦਸ ਦਿਨ ਥਈ ਛੱਡਿਆ ਆਊਂਗਾ ਮੈਂ, ਜਾਂਦੀ ਰਹਿੰਦਾ ਉੱਧਰ।
ਚਮਕੌਰ ਸਾਹਿਬ ਲਾਉਂਦੇ ਆ ਇਹ ਤੇਰੇ ਅਖੰਡ ਪਾਠ ਸਾਹਿਬ ਆਰੰਭ ਕਰਾਇਆ ਵਾ ਹੁਣ।
ਸੰਤ ਸੀਗੇ ਇੱਥੇ ਪਹਿਲਾਂ।
ਕਿਹੜੇ ਗੁਰਦੁਆਰਾ ਸਾਹਿਬ ਚ ਕਰਾਇਆ ਬਾਪਾ?
ਕਤਲਗੜ੍ਹ ਸਾਹਿਬ।
ਕਤਲ
ਮੇਨ ਮੇਨ ਲੰਗਰ ਚ
ਮੇਨ ਲੰਗਰ 'ਚ ਸਾਡਾ ਲੰਗਰ ਜੀ।
ਓਕੇ।
ਤਿੰਨ ਦਿਨ ਉੱਥੇ ਚੱਲਣਾ।
ਕੱਲ ਜਿਹਦਾ ਜੂਸ ਹੋਣਾ, ਸਾਰਾ ਕੁਝ।
ਬਹੁਤ ਫਰਕ ਪੈ ਗਿਆ ਯਾਰ ਅੱਗੇ ਨਾਲ। ਚਮਕੌਰ ਸਾਹਿਬ ਬਹੁਤ ਦੂਰ ਤੇ ਆਉਣ ਲੱਗ ਗਏ ਲੰਗਰ ਲਾਣ। ਇਹ- ਇਸ ਵਾਰ ਊਂ ਵੀ ਸੰਗਤ ਬਹੁਤ ਦੂਰੋਂ ਆਈ ਵੀ ਸੀ।
ਇਹ ਤਾਂ ਆਏ ਸਾਲੇ ਆਉਂਦੇ ਵੀਰੇ।
ਉਸ ਬਾਈ ਚਾਹੇ ਸੋਸ਼ਲ ਮੀਡੀਆ ਲਾ ਲਾ ਜਾਂ ਜਿੱਦਾਂ ਮਰਜੀ, ਪਹਿਲਾਂ ਚਮਕੌਰ ਸਾਹਿਬ ਆਉਂਦੇ ਨਹੀਂ ਤੇ ਦੂਰ ਸਾਡੇ ਲੋਕਲ ਏਰੀਆ ਹੀ ਹੁੰਦਾ ਤਾ, ਹੁਣ ਬਹੁਤ ਦੂਰੋਂ ਆਉਣ ਲੱਗੇ। ਚਾਹੇ ਸੋਸ਼ਲ ਮੀਡੀਆ ਲਾ ਲਾ ਵੀ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ।
ਇਕੱਠ ਸੀਗਾ ਭਾਜੀ।
ਹੈਂ? ਐਤਕੀ ਤਾਂ ਬਹੁਤ ਸੀਗਾ।
ਐਤਕੀ ਕਹਿੰਦੇ ਚੌਗਣਾ ਇਕੱਠ ਸੀਗਾ।
ਐਤਕੀ ਉੱਥੇ ਫਤਿਹਗੜ੍ਹ ਸਾਹਿਬ ਵੀ ਜਿਹੜਾ ਕਹੀ ਗਏ ਨਾ ਵੀ ਅਹ ਵੀ ਮੁੰਡੇ ਕੋ- ਬਾਹਰ ਚਲੇ ਗਏ, ਨੌਜਵਾਨ ਆਏ ਚਲੇ ਗਏ, ਉੱਥੇ ਪਤਾ ਲੱਗਦਾ ਏ ਕਿੱਥੇ ਮੁੱਕ ਜੂਗਾ ਬਾਜ਼ਾਰ।
ਫਤਿਹਗੜ੍ਹ ਸਾਹਿਬ ਵੀ ਬੇ ਆ।
ਨਹੀਂ ਨਹੀਂ, ਕਿੰਨਾ ਗਾੜਾ ਇੰਨਾ ਕੁ ਨੌਜਵਾਨ ਤਾਂ ਬਈ ਗੱਲੇ ਛੱਡ ਦੇ ਤੂੰ ਇਸ ਵਾਰ।
ਬਹੁਤ ਆ, ਬਹੁਤ।
ਹੁਣ ਸਾਰੇ ਬਾਹਰ ਵੀ ਗਏ ਵੇ ਦੇਖ ਲਾ ਤੂੰ।
ਉਹੀ ਜੇ ਬਾਹਰ ਨਾ ਜਾਂਦੇ ਇੱਥੇ ਤਾਂ ਫੇਰ ਤਾਂ ਬਹੁਤ ਇਕੱਠ ਹੋ ਜਾਣਾ ਸੀਗਾ। ਮੈਂ ਫੇਰ ਬਹੁਤ ਔਖਾ ਹੋ ਜਾਣਾ ਹੁਣ ਨਹੀਂ ਸਾਡੇ।
ਔਰ ਇਹ ਪਿੰਡ ਦੇ ਦਸ ਪੰਦਰਾਂ ਤਾਂ ਹੋ ਗਏ।
ਨਾ ਇੰਨੇ ਤਾਂ ਗਏ ਵੇ ਹੋਣੇ।
ਇਹਨਾਂ ਦਾ ਏਰੀਆ, ਇਹਨਾਂ ਦਾ ਏਰੀਆ
ਬਾਈ ਏਰੀਆ ਦਾ ਬਹੁਤ ਗਿਆ ਬਣਾ।
ਜਿੰਨਾ ਸਾਡੇ ਤਾਂ ਬਾਈ ਹੈ ਹੀ ਨਹੀਂ ਮੁੰਡਾ
ਸਾਰੇ ਬਾਹਰ।
ਸਾਡੇ ਤਾਂ ਪੰਦਰਾਂ
ਸਾਡੇ ਪਲੱਸ ਤੋਂ ਬਾਅਦ ਆਇਲਸ ਹੁੰਦੀ ਹੈ ਜੀ।
ਤੁਹਾਡੇ ਸ਼ੁਰੂ ਤੋਂ ਹੀ ਆ। ਤੁਹਾਡੇ ਬਾਈ ਸ਼ੁਰੂ ਤੋਂ ਹੀ ਆ।
ਆਇਲਸ ਕਰੋ ਤੇ
ਪਹਿਲਾਂ ਤਾਂ ਹੀ
ਤੁਹਾਡੇ ਇਹਨਾਂ ਦੇ ਤਾਂ ਯਾਰ ਪੰਜਾਹ ਸਾਲ ਪਹਿਲਾਂ ਕਰੇਜ਼ ਆ ਗਿਆ ਤਾਂ ਬਾਹਰ ਵਾਲਾ।
ਸਾਡੇ ਇੱਧਰ ਘੱਟ ਆ ਹਲੇ।
ਇਹਨਾਂ ਦੇ ਏਰੀਆ ਵਾਲੇ ਤਾਂ ਜਿਹੜੇ ਬਾਹਰੋਂ ਵਾਪਸ ਆਉਣ ਲੱਗ ਗਏ, ਜਿਨ੍ਹਾਂ ਚਾਹ ਵੀ ਪੂਰੇ ਹੋਲੇ।
ਸਹੀ ਗੱਲ ਹੈ। ਉਹ ਉੱਥੇ ਨਾ ਆਪਣੇ
ਸਭ ਤੋਂ ਪਹਿਲਾਂ ਸ਼ਾਹਕੋਟ ਮਲਸੀਆਂ ਏਰੀਆ ਤੁਹਾਡਾ, ਹੁਸ਼ਿਆਰਪੁਰ ਏਰੀਆ ਇਹੀ ਗਿਆ।
ਇੱਧਰ ਆਉਂਦੇ ਆ। ਹਾਂ, ਨਿਆਣੇ ਸੈੱਟ ਕਰਿਆ ਤੇ ਆਪ
ਜਿਹੜੇ ਆਪਣੇ ਸਾਡੇ ਪਹਿਲੀਆਂ ਸ਼ੌਂਕ ਰਹੇ ਖੇਤੀਬਾੜੀ ਵਾਲੇ ਆਹ ਟਰੈਕਟਰ
ਪਿਛਲੇ ਬਾਈ ਪਿਛਲੇ ਪਿਛਲੇ ਬਾਈ ਇੱਕ ਸਾਲ ਦੇ ਵਿੱਚ ਕੈਨੇਡਾ 'ਚ ਸਤਾਹਠ ਹਜ਼ਾਰ ਬੰਦਾ ਮੂਵ ਕਰਿਆ ਏ, ਜਿਹੜੇ ਕੋਈ ਪੀਆਰ ਤਾਂ ਕੋਈ ਸਿਟੀਜ਼ਨ ਵੀ ਤੇ ਸਤਾਹਠ ਹਜ਼ਾਰ ਬੰਦਾ ਮੂਵ ਕਰਿਆ ਕੈਨੇਡਾ 'ਚ।
ਆ ਗਏ ਹੁਣ ਆਪਣਾ।
ਫੇਰ
ਅੱਗੇ ਨਾਲੋਂ ਲੋਕਾਂ ਦਾ ਬਹੁਤ ਫਰਕ ਪੈ ਗਿਆ।
ਪੈ ਗਿਆ ਫਰਕ।
ਹਾਂ।
ਪਰ ਨਜ਼ਾਰਾ ਤਾਂ ਉਰੀ ਹੈ ਅਸਲੀ ਜ਼ਿੰਦਗੀ ਦਾ।
ਨਜ਼ਾਰਾ
ਯਾਰ ਔਰੀ ਆ।
ਨਜ਼ਾਰਾ ਉਰੀ ਹੈ, ਪੈਸਾ ਉੱਧਰ ਆ, ਨਜ਼ਾਰਾ ਉਰੇ ਆ।
ਇਕੱਠ ਜਾਂ ਸਾਡੇ ਹੈ ਹੀ ਨਹੀਂ, ਬੰਦਾ ਹੀ ਹੈ ਨਹੀਂ ਸਾਡੇ, ਇਕੱਠ ਕੀ ਹੋਣਾ।
ਸਾਡੇ ਤਾਂ ਇਹਦੇ ਬੈਠੇ ਤੇ ਬੈਠੇ ਹੋ ਹੁਣ ਜੇ ਧੁੱਪ ਨਾ ਨਿਕਲੀ ਪੰਜ
ਉੱਥੇ ਜੇ ਬਾਈ ਪੈਸਾ, ਉੱਥੇ ਖਰਚਾ ਵੀ ਬਹੁਤ, ਉਰੇ ਖਰਚਾ ਵੀ ਕੋਈ ਨਹੀਂ।
ਹਾਂ।
ਕਿ ਨਹੀਂ, ਜੇ ਦੇਖਿਆ ਜਾਵੇ ਉਰੇ ਜਿੰਨੇ ਆਪਾਂ ਕਮਾਉਂਦੇ ਆ, ਚੱਲ ਬੱਚਤ ਵੀ ਆ।
ਭਾਜੀ ਮੁੱਲਦਾ ਆ ਨਾ। ਰੋਟੀ ਪਾਣੀ ਆਪਣਾ।
ਇੱਥੇ ਆਪਣਾ ਕਣਕ ਢੋਲੀਆਂ ਭਰੀ ਪਈ ਐ ਆਪਣਾ ਕ- ਜੇ ਵਿਹਲੇ ਵੀ ਬੈਠੇ ਰਹਿ ਗਏ, ਉੱਥੇ ਜਾਣਾ ਆਪਣਾ ਪਿਆ ਕੇ ਤੇ ਆ ਕੇ ਰੋਟੀ।
ਉੱਥੇ ਤਾਂ ਥੈਲੀ
ਉਹਦਾ ਸਾਲ ਦਾ ਭ- ਭਰਤਾ ਢੋਲ।
ਬਾਈ ਚਾਲੀ ਹਜ਼ਾਰ ਤਾਂ ਮਹੀਨੇ ਦਾ ਖਰਚਾ ਏ, ਉਹ ਰੈਂਟੇ ਲਾ ਲਾ ਤੂੰ।
ਸਾਡੇ ਉੱਥੇ ਰਾਇਆ ਭਾਜੀ ਰਿਸ਼ਤੇਦਾਰ ਬੰਦਾ।
ਛੇ ਛੇ ਸੱਤ ਸੱਤ ਸੌ ਡਾਲਰ ਉਹ ਮਿਲ ਰਿਹਾ ਇਸ ਟਾਈਮ ਰੂਮ ਦਾ ਚੱਲ ਰਿਹਾ ਇੱਕ ਪਰਸਨ ਦਾ।
ਕੰਮ ਕਰੀਦਾ ਨਾ, ਬਹੁਤ ਮਜ਼ਾ ਪਰ ਕਹਿੰਦਾ ਜਿਸਲੇ ਮਹੀਨੇ ਦਾ ਐਂਡ ਆਇਆ ਹੁੰਦਾ ਨਾ, ਉਹੀ ਕਹਿੰਦਾ ਅਕਾਊਂਟ ਫੇਰ ਖਾਲੀ ਹੁੰਦਾ। ਕੋਈ ਸਾਲਾ ਕਹਿੰਦਾ ਘਰ ਦੀ ਕਿਸ਼ਤ ਚੱਲ
ਕਾਹਦਾ ਮੈਂ
ਕੋਈ ਸੇਵਿੰਗ ਤਾਂ ਉੱਥੇ ਵੀ ਨਹੀਂ ਹੁੰਦੀ ਯਾਰ ਬੰਦੇ ਤੋਂ।
ਗਰੋਸਰੀ ਲਿਆਓ ਜੀ, ਆਹ ਲਿਆਓ ਜੀ।
ਵੀਰੇ ਉੱਧਰ ਦਾ ਤਾਂ ਅਮਨ ਉਹੀ
ਸੇਵਿੰਗ ਬਾਈ ਜਿਹਦਾ ਆਪ ਦਾ ਬਿਜ਼ਨਸ ਆ, ਕਿਸੇ ਨੇ ਕੋਈ ਟਰਾਲਾ ਪਾਇਆ ਵਾ, ਕਿਸੇ ਦਾ ਸਟੋਰ ਆ, ਉਹ ਸੇਵਿੰਗ ਕਰ ਰਿਹਾ ਏ। ਐ ਜਿਹੜੇ ਵਿਚਾਰੇ ਊਂ ਲੇਬਰਾਂ ਚ ਕੋਈ ਅੱਦਾਂ ਕੰਮ ਕਰਦੇ, ਉਹ ਸੇਵਿੰਗ ਥੋੜੀ, ਉਹਦਾ ਖਰਚਾ ਹੀ ਕਰ ਰਿਹਾ ਬਸ।
ਉਹ ਤਾਂ ਹੈ ਹੀ।
ਕੰਮ ਨਹੀਂ ਨਾ ਮਿਲਦਾ।
ਤਾਂ ਟਾਈ ਪੈ ਗਈ ਆਪਣੀ, ਇੱਕ ਮੈਚ ਉਹਦੇ ਅਗਲਾ ਮੈਚ।
ਹੁਣ ਤੇ ਚੱਲ ਚੱਲੀਏ।
ਇੱਥੇ ਮੈਂ ਜਾ
ਖੇਲਿਆ ਖੇਲਿਆ।
ਧਨੌਲੀ।
ਜਾਇਓ ਜਾਇਓ।
ਬਹੁਤ ਤਕੜੇ ਤੁਹਾਡੇ ਦਾ ਕਰਨੀ।
ਲੈ ਕੱਲ ਕੱਲ ਦੀ ਕੱਲ ਦੀ ਅਮਨਦੀਪ ਦੀ ਧਾਰ ਹੋਈ ਪਈ ਆ ਭਰੇ ਚੱਕ ਚੱਕ ਕੇ। ਹਾਂ ਚਲੋ ਭਈਆ ਭਾਜੀ ਉਹ ਦੋ ਦੋ ਰੱਖ ਕਰਾਏ।
ਹਾਂ
ਆਹੋ ਆ ਜਾ, ਦੋ ਦੋ ਰੱਖੂੰਗਾ। ਆਈ ਆ। ਸਤਿ ਸ੍ਰੀ ਅਕਾਲ ਯਾਰ। ਮੈਂ ਤਾਂ ਜ਼ੋਰ ਮਾਰਦਾ ਤਾਂ ਬਈ ਭਾਰੀ, ਬਹੁਤ ਭਾਰੀ ਹੋਣਾ ਜ਼ੋਰ ਗੱਲ ਕੁਛ ਨਹੀਂ, ਇਹਦਾ ਲਫਾਫਾ ਜਾਈਏ ਪੱਤੀ ਉਹ ਇਕੱਠੀ ਕਰੀ ਵੀ ਹੈ। ਧੰਨ ਹੈ ਭਾਈ ਜਿਹੜੇ ਮੈਂ ਸਖਾ ਲੈਂਦੇ ਨੇ। ਦੇਖਦੇ ਅੱਜ ਟਰਾਈ ਕਰਕੇ ਆਪਾਂ ਵੀ ਕੱਧੀ ਵਾਰੀ ਲਿਆਂਦੀ ਤਾਂ ਪਿਛਲੇ ਸਾਲ ਮੈਂ ਦੋ ਵਾਰ ਕੁਛ ਨਹੀਂ, ਸੁੱਕ ਦਾ ਹੀ ਕੰਮ ਆਈਆਂ।
ਪਤਾ ਕਿਆ ਹੋਇਆ ਇਹਨੂੰ? ਮੈਂ ਕੱਲ ਕਿਹਾ ਮੈਂ ਟਰੇਲਾ ਉੱਥੇ ਹੁਣ ਤਾਰ ਦਿੰਦੇ ਰਾਤ।
ਹਾਂ।
ਕਹਿੰਦਾ ਨਹੀਂ ਜੀ, ਹੁਣ ਤਾਂ ਮੈਂ ਜਾਣਾ ਹੈ ਕਹਿੰਦਾ। ਆ ਹੁਣ ਸਵੇਰ ਦਾ ਹੁਣ ਆਇਆ, ਦੇਖ ਲੈ। ਆ ਹੁਣ ਆਇਆ ਸਵੇਰ ਦਾ, ਸਵੇਰ ਦਾ। ਹਾਂ, ਕਹਿੰਦਾ ਸਾਜੀ ਡਰ ਇਹ ਕਹਿੰਦਾ ਮੈਂ ਜਾਣਾ ਸ਼ਾਮ ਨੂੰ ਪੰਜ ਵਜੇ, ਕਹਿੰਦਾ ਮੈਂ ਲਾ ਕੇ ਆਉਂਦਾ।
ਇਹ ਕਹਿੰਦਾ ਜਾਣਾ। ਦੂਆ ਬੰਦਾ ਕਹਿੰਦਾ।
ਨਾ ਨਾ, ਇਹ
ਖੜ ਜਾ, ਖੜ ਜਾ ਹੁਣ ਤੂੰ।
ਦੂਆ ਤਾਂ ਸਾਲਾ ਪੱਟੀਆ
ਦੋ ਕਰ ਦੋ ਰੱਖੂ। ਆਹੋ।
ਮੇਰੇ ਪਤਾ ਤਾਂ ਇਹ ਤਿੰਨ ਰਾਤ ਇੱਕ ਰੱਖ ਦੇ, ਅਮਨਦੀਪ ਨੂੰ ਪੁੱਛ ਲੈ।
ਖੜ ਜਾ, ਤਿੰਨ ਰਖਾ ਲੈ, ਇੱਥੇ ਕਿਹੜੇ ਜਵਾਬ ਹੈ? ਸਾਡੇ ਕਹਿੰਦੇ ਚਾਰ ਵਜੇ ਤਿੰਨ ਦਾ ਟਰਾਲੇ ਹੁੰਦਾ। ਭਰੀਆਂ ਚਾਹੀਦੀਆਂ ਨਹੀਂ ਹੈਗੇ ਆ।
ਨਾ ਨਾ, ਸਹੀ ਆ ਇਹ।
ਫਿਰ ਕਿੰਨੀਆਂ ਪੈਣ ਲੱਗੀਆਂ।
ਕਿੰਨੀਆਂ ਪੈਂਦੀਆਂ?
ਹਾਂ, ਅੱਜ ਕੱਲ੍ਹ ਟਰਾਲੇ 'ਤੇ ਲੱਗੇ ਕਰਨ ਬਰੀਕ ਬਰੀਕ ਕਿਣੀਆਂ ਕਰਨ ਲੱਗ ਗਏ ਟਰਾਲੇ ਬਰੀਕ ਬਰੀਕ ਦੀਆਂ।
ਉਹ ਦੱਸਿਆ ਮੈਂ ਭਾਈ ਨੂੰ ਆਇਆ ਇਹ ਕਹਿੰਦਾ ਨਹੀਂ ਦੱਸਿਆ ਪਿਆ ਤਿੰਨ ਦੋ ਪਹਿਲੀ ਦੋ ਦਾ ਨਾ ਕੱਲ ਨੂੰ, ਅੱਜ ਤੀਹ, ਕੱਲ ਨੂੰ ਪੈ ਇਕੱਤੀ ਦਾ ਮਹੀਨਾ ਹੈ।
ਹਾਂ।
ਕਹਿੰਦਾ ਦੋ ਤਿੰਨ ਦਾ ਹੈਗਾ ਮੀਂਹ।
ਦੇਖ ਲੈਂਦੇ, ਮੈਨੂੰ ਲੱਗਦਾ।
ਮੈਂ ਤਾਂ ਹੀ ਤਾਂ ਹੁਣ ਭਈਏ ਨੂੰ ਕਿਹਾ ਤਾਂ ਮੈਂ ਖਾਹ ਸਵਾਰ ਦੇ ਅੱਜ।
ਹਾਂ।
ਭਈਆ ਨੇ ਕਹਿੰਦੇ ਨਿਕਲਦੇ ਠੰਡ ਮੈਂ, ਭਈਏ ਵੀ ਵਿਚਾਰੇ ਔਖੇ ਹੋਏ ਪਏ ਆ।
ਉਹ ਯਾਰ ਤੂੰ ਕਰਦਾ ਕਿਆ?
ਆਇਆ ਨਹੀਂ ਅੱਜ ਉਹ।
ਇੱਕ ਭਰੀ ਲੈ ਕੇ ਚਲੀ ਜਾਂਦਾ ਤੂੰ ਆਰਾਮ ਨਾਲ।
ਰਹਿਣ ਦੇ ਹੁਣ, ਭੁੱਲ ਜਾਂਦਾ।
ਹਾਂ, ਹੁਣ ਚਾਰ ਰੱਖ ਦੋ, ਹੁਣ ਤੇ ਰੱਖਣ ਤੋਂ ਵੀ ਨਹੀਂ ਹੈਗਾ। ਜਿਆਦਾ ਤੁਸੀਂ ਇੱਧਰ ਸਵਾਰ ਦੇ ਦੇ।
ਇੱਧਰ ਨਹੀਂ, ਉਹ ਅੰਦਰ ਸਵਾਰੀ ਹੋਈ।
ਟਰਾਲੇ ਨੇੜੇ। ਅੱਛਾ।
ਭਾਈ ਇੰਨੀ ਕੁ ਸਜ਼ਾ, ਇੰਨੀ ਕੁ ਸਜ਼ਾ ਲੱਗਣੀ ਓ ਲੱਗਣੀ ਹੈ।
ਇਹਨੂੰ
ਵਿੱਚੇ ਮੰਨੂ, ਵਿੱਚੇ ਇਹਨੂੰ। ਹੁਣ ਆਹ ਢਵਾਈ ਦੂਰ ਪੈ ਗਈ, ਕਿੱਥੇ ਟਰੇਲਾ ਕੋਲ ਖੜਨਾ ਤਾਂ।
ਜਿਹੜਾ ਹੁਣ ਮੈਨੂੰ ਲੱਗਦੀ ਹੈ।
ਫੇਰ ਹੁਣ ਇੰਨੀ ਕੁ ਸਜ਼ਾ ਲੱਗਣੀ ਉਹ ਇੱਕ ਤੈਨੂੰ ਵੀ ਲੱਗੀ ਨਾਲ। ਨਹੀਂ ਮੈਂ ਕੱਲੇ ਨੂੰ ਦਿਖਾਈ ਜਾਂਦੀ ਨਾ, ਫਿੱਟ ਕਰੀ ਜਾਣੀ ਤੇ ਕੱਲੇ ਨਹੀਂ ਹੈ ਕਿ ਨਹੀਂ। ਰੱਖ ਦੇ ਹੁਣ ਕਿੰਨੀਆਂ ਰੱਖਣੀਆਂ, ਬਾਹਰ ਹੱਥ ਆ ਜਾਵੇ।
ਉਹ ਜਹਾ ਫੇਰ ਤੂੰ ਕਰਦਾ ਕਹਿੰਦਾ ਨਾ ਚੜ ਗਈ।
ਆਹੋ।
ਤਿੰਨ ਤਿੰਨ ਠੀਕ ਹੈ ਜੀ।
ਹਾਂ, ਚੱਕ ਕੇ ਰੱਖ ਲੈ ਤੇ ਇਹਦਾ ਵਜਨ ਕਿੰਨਾ ਇਹ।
ਇੱਕ ਹੋਰ ਆਉਣ ਦੇ ਆਉਣ ਦੇ ਕੋਈ।
ਹਾਂ। ਇਹ ਤਾਂ ਇੱਧਰ ਆ ਕੇ ਬੈੱਡ ਨਾਲੇ ਖੜਦੇ ਕਰੋ।
ਹਾਂ, ਇੱਧਰ ਕੱਢਦੇ ਆ, ਬਸ ਆ।
ਸਾਈਡ ਨੂੰ ਖੜ, ਸਾਈਡ ਨੂੰ ਤਾਂ ਸੁਕਾਉਣੀ ਸੌਖੀ ਆ।
ਕਿੱਧਰ ਉੱਧਰ ਨੂੰ ਉਹ ਉੱਪਰ ਹੈ ਤਾਂ ਪਰ ਆਉਣੀ ਤਾਂ ਹੀ ਜਗ੍ਹਾ ਜੀ।
ਹੈਂ,
ਲਾਈਨਾਂ ਤਿੰਨੇ ਲਾਈਆਂ ਮੈਂ ਮੈਂ
ਤਿੰਨੇ ਕੱਲੀ ਕੱਲੀ ਲੱਗੀ ਵੀ ਹੈ।
ਹਾਂ, ਤੇ ਕੱਲੀ ਕੱਲੀ ਲੱਗੀ ਤਿੰਨੇ।
ਆਹੋ, ਤਾਂ ਹੀ ਨਾ ਚੱਕ।
ਬਾ ਮੋਰੀ ਦਾ ਪਿਛਲੀ ਚੱਕ ਕੇ ਫੇਰ ਮੋਰੇ ਰੱਖ ਦੇ ਇੱਕ ਹੋਰ,
ਇੱਕ ਗਿਆ ਇਹ ਛੋਟਾ ਛੋਟਾ ਲਫਾਫੇ ਦੀਆਂ
ਹੋਰ ਰੱਖ ਦੇ ਇੱਕ, ਬਸ ਠੀਕ ਹੈ, ਛੱਡ ਦੇ।
ਖੜ ਜਾ ਹੁਣ
ਇੱਕ ਹੋਰ।
ਉਹ ਹੁਣ ਹੱਥ ਨਹੀਂ ਪੈਣਾ, ਲੈ ਲੈ ਤਾਂ ਚਾਰੇ ਜਾਊਂਗਾ, ਹੱਥ ਨਹੀਂ ਪੈਣਾ।
ਯਾਰ, ਦੇ ਜਾ ਜਾ ਜਾ।
ਇੱਕ ਉਰੇ ਹਲੇ ਕਬੂਤਰੇ ਆ ਗਏ।
ਹੂੰ ਆ ਫਿਰਦੇ ਆ, ਉਹ ਕੁੱਤੀ ਦਾ ਹੋਈ ਵੀ ਹੈ।
ਹੁਣ ਕਬੂਤਰੇ ਇਹ ਕਬੂਤ ਆਹ ਕੁੱਤੀ ਦਾ ਕੋਲ ਆਉਂਦੀ ਹੋਣੀ ਦਿਨ ਦਿਨ, ਉਹ ਭੁੱਖੇ ਭੁੱਖੇ ਹੀ ਰੋਈ ਜਾਂਦੇ ਉਰੇ।
ਆ ਦੇਖਣ ਜਾਂਦੀ ਉਹ ਉਹੀ ਦੇਖਦੇ ਜਾਂ ਆਉਣ ਜਾਣ ਦੋਗੇ ਤੁਸੀਂ ਤਾਂ ਐ ਤੇ ਥੋੜੇ ਨਹੀਂ ਕੰਮ ਨਿਬੜਦਾ ਉਰੇ।
ਹੁਣ ਕਬੂਤਰੇ ਹੀ ਨਹੀਂ ਹੈਗੇ ਉੱਥੇ, ਪਤਾ ਨਹੀਂ ਕਿੱਥੇ ਆ, ਬੈਠੇ ਆ, ਹੈ ਨਹੀਂ ਅੰਦਰ ਨਹੀਂ ਹੈਗੇ।
ਹੈਗੇ ਆ। ਆਹੋ, ਉਹ ਤੂੰ ਨਾ ਫੜ ਲੈਣਾ, ਹੋਰ ਨਾ ਕੋਲ ਚਲੇ ਜਾਈਂ ਉਹਦੇ।
ਲੈ ਲੈ ਉਹਦਾ ਪਹਿਲੇ ਨੱਠਦੇ ਸਾਨੂੰ ਦੇਖ ਕੇ।
ਆਹੋ ਆਹੋ,
ਚੱਕ ਦੇ,
ਨਾ ਚੱਕਣ ਨੂੰ ਇਹਨੂੰ ਕਿਹਾ।
ਲੈ ਰੱਖ ਦੇ ਇੱਕ ਹੋਰ, ਛੱਡ ਦੇ।
ਚਲੋ ਲੈ ਵੀ ਫੜ ਦੋ। ਓਕੇ, ਫੜ ਜਾ ਹੁਣ ਬੇੜੇ ਤੇ ਮੈਂ ਚੱਲ
ਚੱਲ
ਨਾ ਛੱਡ ਦੋ। ਆਹ
ਦੋ ਲਿਆਂਦਾ ਕਿ ਤਿੰਨ?
ਹੈਂ,
ਵਾਹ, ਦੋ ਲਿਆਂਦਾ ਕਿ ਤਿੰਨ? ਕਹਿੰਦਾ ਤਿੰਨ। ਇਹ ਘਰ ਦਾ ਕੋਟਾ ਹੋਵੇ
ਕਰ ਲਾ ਕਰ ਲਾ ਪੂਰੇ ਜਿੰਨੇ ਪਾਉਣੇ ਜਿੰਨੇ ਵੀ ਆਣੇ ਪਾਉਣੇ।
ਬੰਨ ਉਹਦੇ ਜ਼ਿਆਦਾ ਪਈਆਂ ਮੈਂ ਕਹਿੰਦਾ।
ਉਹ ਅੱਠ ਨੌ ਕਿਹਾ ਤੈਨੂੰ, ਅੱਠ ਨੌ ਹੈ।
ਤੂੰ
ਆ ਥੱਲੇ ਇੱਕ ਹੀ ਤਾਂ ਰਹਿ ਗਈ ਹੁਣ।
ਲੈ ਹਾਂ ਵੀ ਭਰੀ ਜਾਊਗਾ।
ਆ ਭਰੀ ਮੈਂ ਉਹੀ ਨਾ
ਲੈ ਇੱਕ ਹੋਰ ਦੇ, ਬਹੁਤ ਹੈ।
ਲੈ
ਹਮ ਤੇ ਬਣਾ ਓਏ
ਚਾਰ ਰਹਿ ਗਏ ਥੱਲੇ ਨਾ,
ਚਾਰ ਰਹਿ ਗਈਆਂ।
ਖਰਚਾ ਹੁਣ ਦੇਖਦੇ ਕੈ ਰਹਿ ਗਈਆਂ
ਹੂੰ,
ਚਾਰ ਰਹਿ ਗਈਆਂ।
ਇਹਨੂੰ ਬਣਾ
ਕਿੰਨੇ ਵਾਲੇ ਜਾਣੇ ਤਾਂ?
ਦੋ ਦੋ
ਤੇ ਦੋ ਗੇੜ ਦੋ ਲੈ।
ਮੈਂ ਛੱਡ ਜਾਣਾ, ਛੱਡ ਦੇ ਛੱਡ ਦੇ ਜਾ।
ਇਹ ਚੱਕ ਲਈ ਜਾਣ ਲੱਗੇ। ਦੇਖੀ ਭਰੀ ਭਰੇ ਚੜਦੀ ਉਹ ਦੇਖੀ ਉਹ ਬੜਿਆ
ਨਹੀਂ।
ਪੈ ਰਹਿ ਗਈਆਂ।
ਦੋ ਹੈ।
ਥੱਲੇ ਛੱਡਦੇ ਇਹਨੂੰ, ਫੇਰ ਚੜਦਾ ਫਿਰੂਗਾ ਇਹ।
ਅੱਛਾ,
ਮਗਰ ਛੱਡ ਮਗਰ।
ਮਗਰ ਨੂੰ ਛੱਡਦੇ,
ਡਾਲੇ 'ਤੇ ਰੱਖ ਦਿੰਦਾ।
ਡਾਲੇ 'ਤੇ ਰੱਖ ਦੇ। ਅਮਨਦੀਪ, ਉਹ ਆਹ ਇਕੱਠੇ ਜਿਹੇ ਕਰਕੇ ਉੱਥੇ ਹੀ ਰੱਖ ਲਈ ਮੈਂ ਕਹਿੰਦਾ ਹਨਾ, ਪੱਤੇ ਜੇ ਕਰ ਦਿੰਦੇ ਬਾਅਦ ਮੈਂ ਇਕੱਠੇ, ਫਿਰ ਇਹਨਾਂ ਨੂੰ ਬਾਅਦ ਮੈਂ ਇਕੱਠੇ ਕਰ ਦਿੰਦੇ ਆ। ਇਹ ਰੱਖ ਲੈ ਇਹਨਾਂ ਨੂੰ। ਤਾਂ ਆਗ ਵੀ ਕਾਹਦੇ ਲੂਰੇ ਆ ਇੱਥੋਂ
ਕਾਤੇ?
ਆ ਹੁਣ ਕਰ ਲੈ ਇਕੱਠੇ ਤੇ ਥੱਲੇ ਦਾ ਥੱਲੇ ਤੇ
ਬਿਮਾਰੀ ਕਰਕੇ। ਹਾਂ,
ਇਹ ਅਠੱਤੀ ਦਾ ਤੇਰਾ ਵੀ ਹੈ।
ਉਹ ਇਕੱਠਾ ਕਰਕੇ ਪਾ ਲਾ ਵਿੱਚ। ਅਠੱਤੀ,
ਉਹ ਅਠੱਤੀ ਹੈ ਇਹ।
ਇਕੱਠਾ ਕਰਕੇ ਪਾਵਾਂ।
ਇਹ ਅਠੱਤੀ ਗੰਨਾ ਦਾ ਹੁਣ ਕਾਲੇ ਦੇ ਆਗ ਵਿੱਚ ਨਹੀਂ ਉਹਦੇ, ਉਹ ਵੀ ਦਾ ਫਰਕ ਹੈ।
ਤਾਂ ਹੀ ਇਹਦਾ ਘੱਟ ਹੈ।
ਮੈਂ ਕਹਿੰਦਾ ਤੂੰ ਨਹੀਂ ਚਲਾ ਦਿੰਦਾ।
ਹੈਂ, ਇਹਦਾ ਉਹਦੇ ਉਹਦੇ ਆਗ ਵੀ ਗਏ, ਸਾਹਿਬਜੋਤ ਦੇ ਵੀ ਗਏ ਆਗ, ਉਹ ਵੀ ਅਠੱਤੀ ਹੈ।
ਕਾਲੇ ਦੇ ਉਹਦੇ ਆ ਗਏ, ਉਹ ਵੀ ਅਠੱਤੀ ਆ ਫਿਰ। ਕਾਲੇ ਦਾ ਵੀ ਹੋਇਆ ਫਿਰ।
ਇਹ ਥੋੜਾ ਜਿਹਾ ਹੋਰ ਹੈ ਵੀ ਇਹਦਾ ਆਗ ਹਰਾ ਹੈ, ਪਚਾਨਵੇਂ ਦਾ ਆਗ ਹਰਾ, ਅਠਾਰਾਂ ਦਾ ਆਗ ਹਰਾ ਹੈ।
ਤੂੰ ਇੰਨਾ ਸਗੋਂ ਕਰ ਵੀ ਆ ਗਏ ਇੰਨੇ ਕੁ ਉਤਰਦੇ ਆ ਬਾਹਰ ਤੇ ਲੋਕਾਂ ਨੇ ਵੀਹ ਵੀਹ ਕਿੱਲੇ ਇਕੱਠੇ ਵਾਹੇ ਆ।
ਹੁਣ ਮੇਰੀ ਗੱਲ ਸੁਣ ਲੈ, ਹੁਣ ਜਗਦੀਪ ਦੇ ਗਏ ਤੇ ਭਈਏ ਅੱਜ ਘੱਟ, ਹੁਣ ਜਿਹੜੀ ਨਦੀ ਆਈ ਹੈ ਜਾਂ ਟੁੱਟੀ ਹੈ, ਉਹਨੇ ਹੁਣ ਗੰਨਾ ਦਾ ਬਹੁਤ ਵਧੀਆ ਲੱਗਦਾ ਤਾ।
ਹਾਂ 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 ਹੂੰ
ਹੁਣ ਜਾਂ ਵੱਢਦੇ ਆ ਉਹਨੂੰ ਗੰਨੇ ਨੂੰ, ਪਾਣੀ ਉੱਪਰ ਨੂੰ ਗਿਆ, ਉਹਦੇ ਦਰਖਤ ਵੀ ਗੰਨੇ ਦੇ ਉੱਪਰ ਨੂੰ ਗਏ ਹਟ ਕੇ, ਉਹ ਨਾ ਸਾਲਾ ਗੰਨਾ ਟੁੱਟ ਗਿਆ ਆਗ ਉੱਪਰ ਤੇ, ਉਹਦਾ ਪਾਣੀ ਨੇ ਤੋੜ ਲਿਆ ਜਦ ਉਹ ਸਾਲੇ ਚਾਰ ਚਾਰ ਫੁੱਟ ਆਏ ਆਏ।
ਗਏ ਉੱਪਰ ਨੂੰ। ਹਾਂ ਹੂੰ ਹਾਂ ਅੱਛਾ
ਹੁਣ ਉਹਦਾ ਘਟਣ ਨੂੰ ਵੀ ਦਿੱਕਤ ਕਰਦੇ ਆ ਜਾਂ ਘਟਦੇ ਆ ਭਈਏ,
ਦੇਖ
ਹੂੰ ਹੂੰ
ਦਿੱਕਤ ਕਰਦੇ ਉਹਨਾਂ ਨੂੰ। ਸਾਲੀ ਇੱਕ ਜੜ ਚੜ ਗਈ ਇੰਨੀ, ਹੁਣ ਜੜ ਵੀ ਸਾਫ਼ ਕਰਨੀ ਪੈਂਦੀ ਹੈ।
ਜੜ
ਹੁਣ ਦੱਸ ਵੀ ਬੰਦਾ ਕਿਆ ਕਰੂਗਾ ਉੱਥੇ? ਹੋ
ਹਾਂ, ਜੇ ਨਹੀਂ ਜੜ ਸਾਫ ਕਰਦਾ ਮੇਲ ਵਾਲਾ ਤਾਂ ਕਰਨਾ ਜੜਾ।
ਮਿਲ ਮਿਲਣ ਨੇ ਕਹਿਣਾ ਜੀ ਇਹਦਾ ਜੜਾਂ ਹੁੰਦਾ ਕੁਛ ਨਹੀਂ, ਕੁਆਂਟਲ ਖੰਡੇ ਹੁੰਦੀ ਵਾਲੇ ਇੰਨੀ ਨਹੀਂ ਹੁੰਦੀ।
ਹਾਂ, ਹੁੰਦੀ ਆ ਕੁਆਂਟਲ ਕਰਦਾ ਉਹਨਾਂ ਨੂੰ ਪਤਾ ਵੀ ਆਉਣਾ ਕਿੱਥੇ ਦਾ।
ਉਹਨਾਂ ਨੇ ਕਹਿਣਾ ਜੜ ਆ ਗਈ, ਆਏ ਆ ਗਿਆ ਆ ਗਿਆ। ਹੁਣ ਐਂ ਤਾਂ ਪਤਾ ਨਹੀਂ ਵੀ ਰੱਬ ਦੇ ਬਾਰੇ ਵੀ ਫਿਰਦੇ ਆ ਨੱਠੇ।
ਹੂੰ ਬਸ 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 ਰੇਟ ਤੇ ਯਾਰ ਭਈਆਂ ਦਾ ਵਧਾਉਣੇ ਲੇਬਰ ਲੇਬਰ ਇੱਕ ਤਾਂ ਮਿਲਦੀ ਮੁਸ਼ਕਲ ਹੈ, ਜੇ ਅਗਲੇ ਘਰ ਬੈਸ ਕਰਦਾ ਉਹਨੂੰ ਆਉਣਾ ਨਹੀਂ, ਘਟਨਾ ਔਖਾ।
ਇੱਕ ਭਈਆਂ ਦਾ ਰੇਟ ਵਧਾਤਾ ਉਹਦਾ ਗੰਨੇ ਦਾ, ਕਿਆ ਕਰੂਗਾ ਹੁਣ? ਭਈਏ ਕਹਿੰਦੇ ਸਾਡੀ ਦਿਹਾੜੀ ਨਹੀਂ ਪੈਂਦੀ। ਹੂੰ ਉਹੀ ਦੱਸਦਾ ਮੈਂ, ਭਈਏ ਕਹਿੰਦੇ ਸਾਡਾ ਰੇਟ ਵਧਾਓ।
ਹੂੰ
ਹੁਣ ਭਈਆਂ ਨੇ ਤਾਂ ਕਹਿਣਾ ਵੀ ਸਾਡੀ ਦਿਹਾੜੀ ਨਹੀਂ ਪੈਂਦੀ, ਅਸੀਂ ਕਹਿਣਾ ਸਾਨੂੰ ਵਾਧਾ ਕੁਛ ਨਹੀਂ।
ਵਾਧਾ ਕੁਛ ਨਹੀਂ,
ਫੇਰ ਹੁਣ ਕਿਆ ਕਰੂਗਾ ਬੰਦਾ?
ਇਹ ਤਾਂ ਖੇਤ ਵਿਹਲਾ ਕਰਨ ਵਾਲਾ ਕੰਮ ਆ ਫਿਰ।
ਹੋਰ ਹੁਣ ਤਾਂ ਘੜਨ ਲਾਏ ਸਵੇਰੋਂ ਮੈਂ ਤਾਂ ਜਦ ਉੱਥੇ ਨੂੰ ਗਏ ਤੇ ਮੈਰ ਪੰਮਾ।
ਹੁਣ ਜਿਹੜੇ ਯਾਰ ਇਹਨਾਂ ਦੇ ਗੰਨੇ ਨੂੰ ਬਿਮਾਰੀ ਪਈ, ਜਿਹਨੇ ਬਾਹੇ ਉਹ ਉਹਨਾਂ ਨੇ ਸਹੀ ਉਹ ਕਰਿਆ ਵੀ ਜੇ ਦੇਖੀ ਦੇਖ ਕੇ ਕਰਿਆ ਵੀ ਲੇਬਰ ਦਾ ਹੀ ਕੰਮ ਪੂਰਾ ਹੋਣਾ।
ਹੁਣ ਸਾਡਾ ਮੁੰਡਾ ਬਹੁਤ ਫੁੱਟਦਾ, ਕੱਲ ਅੱਜ ਵਾਲੀ ਵੀਡੀਓ ਦਿਖਾਇਆ ਵਾ ਸੀ, ਬਹੁਤ ਗੰਨਾ ਫੁੱਟਦਾ ਜਿੰਨਾ ਕਹਦੇ।
ਹੂੰ ਹਾਂ ਹਾਂ
ਉਹਨੂੰ ਜੀ ਕਰਦਾ ਵੀ ਰੱਖ ਲਈਏ, ਉਹਨੇ ਗਾਹਾਂ ਨੇ ਜਦ ਬਿਮਾਰੀ ਹੋਰ ਪੈਣੀ ਜ਼ਿਆਦਾ ਬੀਜਣ ਤਾਂ ਹੁਣ ਰੱਖਣਾ ਨਹੀਂ ਅਸੀਂ ਬਾਹ ਦੇਣਾ।
ਅੱਛਾ, ਇਹ ਤੇਰਾ ਬੀਜਰ ਦਾ ਨਾ, ਬੀਜਰ ਦਾ ਠੀਕ
ਗੰਨਾ ਐਂ ਫੁੱਟਦਾ ਪਿੱਛੇ ਛੱਡਦੇ ਗੱਲਾਂ ਨੂੰ, ਐਂ ਛਾੜ ਦਿਖਦੇ ਆ। ਜੇ ਹੁਣ ਰੱਖਦੇ ਉਹਨੂੰ ਬਿਮਾਰੀ ਪੈ ਗਈ, ਉਹਨੂੰ ਜਮਾਂ ਹੀ ਰਗੜਦੇ ਨੇ। ਫਿਰ ਫਿਰ ਮੈਂ ਕਿਹਾ ਇਹਨੂੰ ਤਾਂ ਬਾਅਦ ਇਹ ਤੂੰ ਹੋਰੇ ਕੁਛ ਬੀਜ ਲਾ, ਠੀਕ ਨਹੀਂ?
ਰਗੜ ਦੇਣਾ। ਨਾ ਨਾ ਠੀਕ ਹੈ।
ਬਿਮਾਰੀ ਦਾ ਕਿਆ ਪਤਾ ਹੁਣ ਕਿਤੇ ਗੰਨੇ ਸੁੱਕ ਗਏ, ਖੜੇ ਹੀ ਸੁੱਕ ਗਏ।
ਆਹ ਅਠਾਰਾਂ ਅਠੂਰਾਂ ਵਧੀਆ ਗੰਨਾ ਯਾਰ।
ਹੋਰ ਆ ਫਾਲੇ ਦੇਖ ਲੈ, ਤੇਰਾ ਸੰਜਾ ਆਇਆ ਹੀ ਨਹੀਂ ਹੈਗਾ। ਲੈ ਆ ਦੇਖ ਲੈ
ਕਿਹਦਾ ਸੰਜਾ
ਸੰਜਾ ਪੇਂਟਰ।
ਨਾ ਫਿਰ ਇਹਨਾਂ ਨੇ ਵੀ ਤੇਰਾ ਸੰਜਾ ਆਇਆ ਨਹੀਂ, ਮੈਂ ਤਾਂ ਕਹਿੰਦਾ ਮੈਂ ਕਰ ਦਿੰਦਾ।
ਮੈਂ ਤਾਂ ਅਸੀਂ ਅਸੀਂ ਤਾਂ ਉਹਦੀ ਮਸ਼ਹੂਰੀ ਕਰਦੇ ਮਰ ਗਏ ਵੀ ਬਾਈ ਪੇਂਟਰ ਹੈ ਵੀ ਵਧੀਆ।
ਹਾਂ, ਅਸੀਂ ਉੱਥੇ ਇੱਕ ਘੰਟੇ 'ਚ ਪ੍ਰਾਈਮਰ ਕਰਤਾ ਦੂਏ ਫਾਲੇ ਨੂੰ, ਦੋ ਘੰਟੇ 'ਚ ਰੰਗ ਹੋ ਜਾਣੇ ਨੂੰ।
ਹੋਰ ਹੁਣ ਮੇਰੀ ਗੱਲ ਸੁਣ ਲਾ, ਹੁਣ ਇਹਨੂੰ ਉਸ ਨਾਲ ਢਕੇ ਪਏ ਆ ਹੈ, ਉਸ ਨਾਲ ਪਵੇ ਉੱਪਰ ਫੇਰ ਵੀ ਜੰਗ ਪੈਂਦੀ ਆ ਬਾਈ, ਹੈ ਕਿ ਨਹੀਂ?
ਠੀਕ ਹੈ। ਹੂੰ
ਹੁਣ ਆਉਂਦਾ ਨਹੀਂ ਹੈਗਾ, ਹੁਣ ਬੰਦਾ ਹੋਰ ਦੇਖਣਾ ਸੀ, ਹੁਣ ਨਹੀਂ ਆਉਣਾ ਭਾਈ ਨਾ।
ਠੀਕ ਆ। ਨਹੀਂ ਮਰਜ਼ੀ ਹੈ ਫਿਰ ਉਹਦੇ ਤਾਂ ਬਥੇਰੇ ਮੈਂ ਤਾਂ ਗੱਲ ਚਾਰ ਚਾਰ ਮਹੀਨੇ ਕੱਢਦੇ ਆ ਡੀ ਡੀ ਕੇ।
ਅੱਜ ਤਾਂ ਬਥੇਰੀਆਂ ਮਿੰਨਤਾਂ ਕਰੀ ਵੀ ਆ ਜਾ ਆ ਜਾ ਆ ਜਾ, ਹੁਣ ਬੰਦਾ ਹੋਰ ਦੇਖਣਾ ਸੀ।
ਹਾਂ,
ਐਂ ਤੂੰ ਨਹੀਂ ਕੋ ਛੱਡਣਾ।
ਉਹ ਧੂਣੀ ਪੇ ਕਿੱਥੇ ਇਹ ਜਾਣਨਾ ਹੈ ਆਗਾ ਵਾ ਛੱਡ ਦੇ।
ਕੋਈ ਧੂਣੀ ਪਕੇ ਤੇ ਚੱਲਣੇ ਆ ਇਹ। ਹਾਂ,
ਹੁਣ ਦੇ ਦਾ ਸਮਾਨ ਸਾਰਾ ਢੱਕਾ ਵਾ, ਕਿੰਨਾ ਕਿ ਢੱਕੀ ਜਾਊਗਾ, ਸਕੰਜਾ ਪਿਆ। ਹੁਣ ਦੁੱਲਾ ਕਹਿੰਦਾ ਮੈਂ ਕਰਦਾ ਸਕੰਜੇ ਨੂੰ ਤਾਂ।
ਨਹੀਂ, ਦੁੱਲੇ ਨਾਲ ਦੇਖਿਆ ਮੈਂ, ਰੰਗ ਕਰਿਆ ਬਹੁਤ ਵਧੀਆ ਕਰਿਆ।
ਵਧੀਆ ਕਰਿਆ ਉਹਨੇ। ਉਹਦੇ ਬਾਅਦ ਹੁਣ ਉਹ ਖੜਾਇਆ ਹੋਣਾ ਮੈਂ, ਉਹਦੇ ਬਾਅਦ ਆਪਣਾ ਖੜਾਇਆ ਹੋਣਾ, ਉਹਦੇ ਬਾਅਦ ਉਹਨੂੰ ਕਹਿਣਾ ਫਾਲੇ ਵੀ ਕਰਦੇ।
ਵਧੀਆ ਵਧੀਆ।
ਠੀਕ ਨਹੀਂ ਗੱਲ? ਉਹ ਹੁਣ
ਨਾਲੇ ਉਹਦਾ ਹੱਥ ਖੋਲ ਲੂਗਾ, ਉਹ ਵੀ ਲੱਗ ਜੂਗਾ ਫਿਰ ਕਰਨਾ।
ਨਾ ਨਾ, ਉਹ ਚਾਹੀਦਾ ਵੀ ਉਹਨੂੰ ਹੀ ਕਰਨਾ ਜਾਂ ਬਣਾਉਂਦੇ ਸਮਾਨ ਉਹੀ ਕਰੇ ਰੰਗ।
ਠੀਕ ਹੈ।
ਠੀਕ ਨਹੀਂ ਗੱਲ? ਆਪੇ ਆਪ ਕਰਨੇ ਵੀ ਕੁਝ ਨਹੀਂ ਹੈਗਾ, ਜੇ ਬੰਦਾ ਟ੍ਰੇਨ ਹੁੰਦੀ ਤਾਂ ਮਸ਼ੀਨ ਲਿਆਂਦੀ ਉਹਨੇ।
ਬਸ ਬਸ ਫਿਰ।
ਮਸ਼ੀਨ ਲਿਆਂਦੀ ਉਹਨੇ ਰੰਗ ਬਸ ਮਸ਼ੀਨ ਉਹਨੇ ਦੂਈ ਲਿਆਂਦੀ।
ਵਾਹ, ਮਸ਼ੀਨ ਦਾ ਹੀ ਚੱਕਰ ਹੁੰਦਾ। ਠੀਕ ਹੈ।
ਬਹੁਤ ਵਧੀਆ ਰੰਗ ਕਰਿਆ ਚਿੱਟੇ ਜੀ ਨੂੰ।
ਹੂੰ, ਮੈਂ ਦੇਖਿਆ।
ਉਹ ਕਹਿੰਦਾ ਛੱਡ ਜਿਓ ਧੋ ਕੇ, ਮੈਂ ਹੁਣ ਮੜ ਜੀ।
ਸਟਿੱਕਰ ਸਟੁੱਕਰ ਲਾ ਕੇ ਵਧੀਆ ਕਰਿਆ ਉਹਨੇ।
ਹੂੰ ਉਸ ਜੀ ਉਹ ਹਟ ਜੇ ਪਹਿਲੇ ਉਸ ਬਹੁਤ ਪੈਂਦੀ ਹੈ, ਧੁੱਪ ਵੀ ਲੱਗਣੀ ਚਾਹੀਦੀ।
ਹੋ ਜਾਣਾ ਪੰਜ ਚਾਰ ਦਿਨ ਚ ਸਾਫ਼ ਹੋ ਜਾਣਾ ਮੌਸਮ।
ਕਣਕ ਜੰਮੇ ਕਣਕ ਲੱਗ ਗਈ, ਮਾਰਨ ਲੱਗ ਗਈ।
ਚੜਿਆ ਵਾ ਉੱਪਰ ਹੈ। ਕਣਕ ਜੰਮੀ ਮੈਂ ਦੇਖੀ। ਹਾਂ, ਮੈਂ ਦੇਖੀ, ਮੇਰੀ ਜਵੀ ਵੀ ਨਿਕਲ ਆਈ।
ਜੇ ਇਹਦਾ ਪੈ ਗਿਆ ਮਿੱਤਰਾ ਪਹਿਲੀ ਵਾਲਾ।
ਅੱਛਾ, ਕੌਂ ਘੱਟ ਰਿਹਾ, ਜਵੀ ਨਹੀਂ ਵੜਦਾ ਹੁਣ ਦੇਖ ਫੇਰ ਬੈਠੇ ਕੌਂ।
ਤਾਂ ਜਵੀ ਹੁਣ ਮੇਰੀ ਗੱਲ ਪੋਲੀ ਹੋ ਗਈ।
ਜਵੀ ਨੂੰ ਵੀ ਖਾਂਦੇ ਆ ਇਹ।
ਜਵੀ ਨੂੰ ਵੀ ਖਾਂਦੇ ਆ।
ਜਵੀ ਤੇ ਟੋਲਦਾ ਮੈਂ ਕਣਕ ਦਾ ਦਿਖਦਾ ਵੀ ਦਾਣਾ ਹੈਗਾ।
ਕਣਕ ਦਾ ਦਾਣਾ ਤੇ ਜਵੀ ਮੈਂ ਦਾਣਾ ਹੈ, ਉਹਦੇ ਉਹ ਵੀ ਦਾਣਾ ਹੈ।
ਦਾਣਾ ਤਾਂ ਹੈਗਾ ਬਹੁਤ, ਟੋਲਣਾ ਬੜਾ।
ਰੋਜ਼ ਨਾ ਕਹਿੰਦਾ ਬੱਕ ਤੇ ਇਹਨੂੰ ਟਾਈਮ ਲਾਉਣਾ ਉਹਨੇ। ਉਹਦੇ ਬੈਠੇ ਤੇ ਪਹਿਲਾਂ ਬੈਠੇ ਤੇ।
ਬੈਠੇ ਤੇ ਮੈਂ ਦੇਖਿਆ, ਤਾਂ ਹੀ ਦੇਖਿਆ ਮੈਂ ਪੱਟਦੇ ਆ।
ਪੜਦੇ ਆ ਉਹ। ਆਹ ਹੁਣ ਕਣਕ ਦਾ ਮਾੜੀ ਮਾੜੀ ਦਿਖਣ ਲੱਗੀ ਤੇ ਜਵੀ ਵੀ ਗੱਲ ਥੀ ਲੱਗ ਜਾਣੀ।
ਲੱਗ ਜਾਣੀ, ਹਾਂ ਮੈਂ ਦੇਖੀ ਅੱਜ ਦਿਖਦੀ ਹੈ।
ਹਾਂ, ਮਾੜੀ ਮਾੜੀ ਲੱਗ ਜਾਣੀ ਦਿਖਣ।
ਚਲੋ ਠੀਕ ਹੈ।
ਚਲੋ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਚਲੋ ਭਾਈ।